ਤੁਸੀਂ ਦੇਖ ਸਕਦੇ ਹੋ, ਇਹ ਜਿਹੜੇ ਮਰੀਜ਼ਾਂ ਦੇ ਅਟੈਂਡੈਂਟਸ ਨੇ, ਉਹਨਾਂ ਦੇ ਨਾਲ ਜਿਹੜਾ ਕਿ ਜਨਮ ਦਿਨ ਮਨਾਇਆ ਗਿਆ ਅਤੇ ਖੁਸ਼ੀ ਸਾਂਝੀ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ, ਅ, ਸਰਦਾਰ ਗੁਰਦਿਆਲ ਸਿੰਘ, ਉਹਨਾਂ ਦਾ ਜਨਮ ਦਿਨ ਆ ਤੇ ਉਹ ਆਪਣੀ ਧਰਮ ਪਤਨੀ ਦੇ ਨਾਲ ਵੱਡੇ ਵੱਡੇ ਹੋਟਲ ਛੱਡ ਕੇ, ਰੈਸਟੋਰੈਂਟ ਛੱਡ ਕੇ ਇੱਕ ਸਾਦੇ ਢੰਗ ਦੇ ਨਾਲ ਜਿਹੜਾ ਕਿ ਉਹਨਾਂ ਨੇ ਜਨਮ ਦਿਨ ਮਨਾਇਆ। ਮੈਨੂੰ ਇਸ ਤੋਂ ਵੀ ਮੈਂ ਜਿਵੇਂ ਗੱਲ ਕੀਤੀ ਵੀ ਲੋਕ ਜਦੋਂ ਜਿਹੜੇ ਕਿਸੇ ਦਾ ਜਨਮ ਦਿਨ ਹੁੰਦਾ ਤੇ ਉਹ ਵੱਡੇ ਵੱਡੇ ਹੋਟਲ ਕਰਦੇ ਨੇ, ਰੈਸਟੋਰੈਂਟ ਕਰਦੇ ਨੇ ਤੇ ਲੱਖਾਂ ਰੁਪਏ ਉਜਾੜ ਦਿੰਦੇ ਨੇ, ਚਾਹੇ ਉਹ ਸ਼ਰਾਬਾਂ ਵਿੱਚ, ਚਾਹੇ ਮੀਟਾਂ ਵਿੱਚ। ਪਰ ਅਸੀਂ ਦੇਖਿਆ ਤੁਸੀਂ ਇੱਥੇ ਜਨਮ ਦਿਨ ਬੜੇ ਸਾਦੇ ਢੰਗ ਦੇ ਨਾਲ ਤੇ ਸਭ ਰਿਸ਼ਤੇਦਾਰ ਭੈਣ ਭਰਾ ਛੱਡ ਕੇ ਇਹਨਾਂ ਲੋਕਾਂ ਨਾਲ ਮਨਾਇਆ ਜਿਨ੍ਹਾਂ ਦਾ ਇੱਥੇ ਕੋਈ ਨਹੀਂ ਆ। ਇਹ ਮਨ 'ਚ ਵਿਚਾਰ ਕਿਸ ਤਰ੍ਹਾਂ ਹੈ ਵੀ ਇਹਨਾਂ ਨਾਲ ਜਨਮ ਦਿਨ ਮਨਾਇਆ ਜਾਵੇ?
ਮੈਂ ਤੇ ਕਹਾਂਗਾ ਵੀ ਤੁਸੀਂ ਵੀ ਇੱਕ ਵਾਰੀ ਜ਼ਰੂਰ ਇੱਥੇ ਆ ਕੇ ਗੁਰੂ ਮਹਾਰਾਜ ਦੇ ਆਸ਼ੀਰਵਾਦ ਲਵੋ ਔਰ ਤੁਹਾਨੂੰ ਪਤਾ ਲੱਗੇਗਾ ਕਿ ਤੁਹਾਡੀ ਅੰਤਰਾਤਮਾ ਨੂੰ ਕਿੰਨਾ ਕੁ ਸਕੂਨ, ਕਿੰਨਾ ਕੁ ਪਿਆਰ, ਕਿੰਨੀ ਕੁ ਮੁਹੱਬਤ ਮਿਲਦੀ ਹੈ।
ਇਹ ਜਿਹੜਾ ਜਨਮ ਦਿਨ ਆ, ਪਹਿਲੀ ਵਾਰ ਇਸੇ ਢੰਗ ਨਾਲ ਮਨਾਇਆ ਕਿ ਜਾਂ ਹਰ ਸਾਲ ਇਸ ਤਰ੍ਹਾਂ ਮਨਾਉਂਦੇ ਹੋ?
ਨਹੀਂ, ਸੈਕਿੰਡ ਟਾਈਮ।
Second time.
ਹਾਂਜੀ ਹਾਂਜੀ ਪਰ ਜੋ ਖੁਸ਼ੀ ਔਰ ਸਕੂਨ ਅੱਜ ਮਿਲਿਆ ਨਾ, ਉਹ ਕਦੇ ਵੀ ਨਹੀਂ ਮਿਲਿਆ ਸੀ।
ਠੀਕ ਹੈ।
ਇਹ ਤੇ ਹੁਣ ਇਹਦੇ ਬਾਰੇ ਕੀ ਕਿਹਾ ਜਾ ਸਕਦਾ, ਇਹ ਤਾਂ ਆਪੋ ਆਪਣਾ ਸਮਾਜ ਆ ਜੀ, ਆਪਣੀ ਆਪਣੀ ਸੋਚ ਆ। ਉਹ ਇੱਕ ਵਾਰੀ ਵੀਡੀਓ ਦੇਖਣਗੇ, ਆਣਗੇ ਤੇ ਉਹ ਉਹਨਾਂ ਦੀ ਵੀ ਸੋਚ ਜਿਹੜੀ ਉਹ ਚੇਂਜ ਹੋਏਗੀ।
ਵੀ ਬਹੁਤ ਖੁਸ਼ੀ ਹੋਈ ਹੈ। ਇਹ ਵੀ ਆਪਣੇ ਹੀ ਭੈਣ ਭਰਾ ਵੇ, ਜੇ ਆਪਾਂ ਬਣਾਵਾਂਗੇ ਤੇ ਇਹ ਸਾਡੇ ਵੀ ਬਣਨਗੇ।
ਬਿਲਕੁਲ ਬਿਲਕੁਲ।
ਹਾਂਜੀ, ਇਸ ਕਰਕੇ ਅਸੀਂ ਇਹਨਾਂ ਨੂੰ ਆਪਣੇ ਭੈਣ ਭਰਾ ਬਣਾ ਕੇ ਇੱਥੇ ਅਸੀਂ ਉਹਨਾਂ ਨਾਲ ਜਨਮ ਦਿਨ ਮਨਾਇਆ। ਬਹੁਤ ਖੁਸ਼ੀ ਔਰ ਬਹੁਤ ਸਕੂਨ ਮਿਲਿਆ।
ਕਿੰਨਾ ਕੁ ਮਨ ਨੂੰ ਚੰਗਾ ਲੱਗਾ ਇਹਨਾਂ ਵਿੱਚ ਜਨਮ ਦਿਨ ਮਨਾ ਕੇ ਤੇ ਕਿੰਨਾ ਕੁ ਮਨ ਨੂੰ ਸ਼ਾਂਤੀ ਮਿਲੀ ਹੈ ਜੀ?
ਹਾਂ, ਬਹੁਤ ਸਕੂਨ ਮਿਲਿਆ ਜੀ, ਬਹੁਤ ਸਕੂਨ ਮਿਲਿਆ। ਮਹਾਰਾਜ ਦੀ ਕਿਰਪਾ, ਸ਼ੁਕਰ ਸ਼ੁਕਰ ਹੀ ਨਿਕਲਦਾ ਗੁਰੂ ਮਹਾਰਾਜ ਦਾ ਕਿ ਮਹਾਰਾਜ ਨੇ ਸਾਨੂੰ ਸੁਮੱਤ ਬਖਸ਼ੀ।
ਇਹ ਪੰਦਰਾਂ ਵੀਹ ਸਾਲ ਤੋਂ ਮੇਰੇ ਨਾਲ ਚੱਲ ਰਹੇ ਨੇ, ਮੈਨੂੰ ਲੰਗਰ ਦੀ ਸੇਵਾ ਹਰ ਮਹੀਨੇ ਦਿੰਦੇ ਆ। ਇਹ ਲੰਗਰ ਇਹਨਾਂ ਦਾ ਚੱਲ, ਅੱਜ ਵੀ ਲੰਗਰ ਇਹਨਾਂ ਦਾ ਚੱਲਣ ਡਿਆ। ਮਤਲਬ ਮੈਂ ਇਹਦੇ ਵਿੱਚ ਬਣਾ ਕੇ ਲੈ ਆਉਣਾ, ਇਹ ਇਹਨਾਂ ਦੀ ਪ੍ਰੇਰਨਾ ਹੀ ਆ ਵੀ ਆਪਣੇ ਦੇਈ ਜਾਂਦੇ, ਮੈਂ ਵੰਡੀ ਜਾਂਦਾ ਅਗਾੜੀ।
ਇਹ ਤੇ ਭਾਈ ਸਾਹਿਬ ਹਰਾਂ ਦੀ ਮਿਹਰਬਾਨੀ ਹੈ ਜੀ। ਅੱਜ ਉਹਨਾਂ ਨੇ ਚਲੋ ਮੇਰੇ ਜਨਮ ਦਿਨ ਤੇ ਉਹਨਾਂ ਨੇ ਰੁੱਖ ਲਾਉਣ ਦਾ ਸੁਨੇਹਾ ਦਿੱਤਾ ਵਾ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਬਾਹਰੋਂ ਜਿਹੜਾ ਲੰਗਰ ਆ ਉਹ ਰੋਜ਼ ਨਹੀਂ ਖਾਧਾ ਜਾਂਦਾ, ਇੱਕ ਤਾਂ ਮਹਿੰਗਾ ਬੜਾ, ਪਰ ਇੱਕ ਇਹ ਜਿਹੜਾ ਲੰਗਰ ਘਰ ਤਿਆਰ ਕੀਤਾ ਹੁੰਦਾ ਆ, ਇਹ ਮਰੀਜ਼ਾਂ ਵਾਸਤੇ ਸਪੈਸ਼ਲ ਹੁੰਦਾ। ਕੋਈ ਲੂਣ, ਕੋਈ ਜ਼ਿਆਦਾ ਜ਼ਿਆਦਾ ਮਿਰਚਾਂ ਲੂਣ ਨਹੀਂ ਪਾਈਆਂ ਜਾਂਦੀਆਂ, ਕੋਈ ਲੰਗਰ ਆਪ ਸਪੈਸ਼ਲ ਤਿਆਰ ਕੀਤਾ ਹੁੰਦਾ ਵਾ।
ਮੇਰੇ ਹੋਰ ਬੜੇ ਸੱਜਣ ਬੇਲੀ ਨੇ ਜਿਹਨੇ ਮਨਾਉਂਦੇ ਇੱਥੇ ਨੇ, ਆਪਣੀ ਮੈਰਿਜ ਵੀ ਇੱਥੇ ਮਨਾਉਂਦੇ ਆ।
ਵਾਹ ਜੀ।
ਉਹ ਹਰ ਟਾਈਮ ਤੇ ਉਹਨਾਂ ਟਾਈਮ ਹਫ਼ਤਾ ਪਹਿਲਾਂ ਦੱਸਣਾ ਮੈਨੂੰ ਵੀ ਸਾਡੇ ਫਲਾਣੇ ਦੇ ਮੈਰਿਜ ਆ, ਸਾਡੀ ਆ ਬਰਥ ਆ, ਜਾਂ ਇੱਦਾਂ ਕਿ ਬੱਚੇ ਆ ਬਰਥ, ਉਹ ਆਪਣੇ ਆਪ ਆ ਕੇ ਦੱਸਦੇ, ਫਿਰ ਆਪਾਂ ਉਹ ਅਰੇਂਜਮੈਂਟ ਕਰ ਦਿੰਦੇ, ਉਹਨਾਂ ਬੁਲਾ ਕੇ ਉਹਨਾਂ ਦਾ ਕੰਮ ਕਰ ਲਈਦਾ।
ਮੈਂ ਕਹਿ ਸਕਦਾ ਵੀ ਗੁਰੂ ਦੀ ਤੁਹਾਡੇ ਤੇ ਬਹੁਤ ਕਿਰਪਾ ਵਾ।
ਬਹੁਤ ਕਿਰਪਾ, ਬਹੁਤ ਬਹੁਤ ਧੰਨਵਾਦ ਆ। ਅਸੀਂ ਤਾਂ ਨਾ ਸ਼ੁਕਰੇ ਹੋ ਜਾਂਦੇ, ਜਿੰਨੀਆਂ ਉਹ ਮਾਲਕ ਦੀਆਂ ਬਖਸ਼ਿਸ਼ਾਂ ਨੇ, ਅਸੀਂ ਫੇਰ ਵੀ ਨਾ ਸ਼ੁਕਰੇ ਹੋ ਜਾਂਦੇ, ਓਨਾ ਸ਼ੁਕਰ ਸਾਡੇ ਕੋਲ ਅਦਾ ਨਹੀਂ ਕੀਤਾ ਜਾਂਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਅਸੀਂ ਅਕਸਰ ਦੇਖਦੇ ਹਾਂ ਵੀ ਜਦੋਂ ਕਿਸੇ ਦਾ ਜਿਹੜਾ ਜਨਮ ਦਿਨ ਹੁੰਦਾ ਤੇ ਉਹ ਵੱਡੇ ਵੱਡੇ ਰੈਸਟੋਰੈਂਟ ਕਰਦਾ, ਵੱਡੇ ਵੱਡੇ ਹੋਟਲ ਕਰਕੇ ਆਪਣਾ ਜਿਹੜਾ ਜਨਮ ਦਿਨ ਮਨਾਉਂਦਾ। ਪਰ ਤੁਹਾਨੂੰ ਤਸਵੀਰਾਂ ਵਿਖਾਵਾਂਗੇ ਵੱਖਰੀਆਂ ਅੰਮ੍ਰਿਤਸਰ ਦੀਆਂ, ਜਿੱਥੇ ਕਿ ਨਾ ਤੇ ਉਹਨਾਂ ਨੇ ਇੱਕ ਵੱਡੇ ਹੋਟਲ ਕੀਤੇ ਨੇ, ਨਾ ਕਿ ਵੱਡਾ ਰੈਸਟੋਰੈਂਟ ਕੀਤਾ ਵਾ। ਤੇ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਉਹਨਾਂ ਅੱਜ ਆਪਣਾ ਜਿਹੜਾ ਜਨਮ ਦਿਨ ਆ ਬੜੇ ਸਾਦੇ ਢੰਗ ਦੇ ਨਾਲ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਉੱਥੇ ਜਾ ਕੇ ਮਨਾਇਆ ਗਿਆ। ਤੁਸੀਂ ਦੇਖ ਸਕਦੇ ਹੋ ਇਹ ਜਿਹੜੇ ਮਰੀਜ਼ਾਂ ਦੇ ਅਟੈਂਡੈਂਟਸ ਨੇ, ਉਹਨਾਂ ਦੇ ਨਾਲ ਜਿਹੜਾ ਕਿ ਜਨਮ ਦਿਨ ਮਨਾਇਆ ਗਿਆ ਅਤੇ ਖੁਸ਼ੀ ਸਾਂਝੀ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਸਰਦਾਰ ਗੁਰਦਿਆਲ ਸਿੰਘ, ਉਹਨਾਂ ਦਾ ਜਨਮ ਦਿਨ ਆ ਤੇ ਉਹ ਆਪਣੀ ਧਰਮ ਪਤਨੀ ਦੇ ਨਾਲ ਵੱਡੇ ਵੱਡੇ ਹੋਟਲ ਛੱਡ ਕੇ, ਰੈਸਟੋਰੈਂਟ ਛੱਡ ਕੇ ਇੱਕ ਸਾਦੇ ਢੰਗ ਦੇ ਨਾਲ ਜਿਹੜਾ ਕਿ ਉਹਨਾਂ ਨੇ ਜਨਮ ਦਿਨ ਮਨਾਇਆ। ਤੁਸੀਂ ਦੇਖ ਸਕਦੇ ਹੋ ਮਿਸਾਲ ਬਹੁਤ ਸੋਹਣੀ ਆ, ਕਿਉਂਕਿ ਇੱਕ ਤੇ ਲੱਖਾਂ ਰੁਪਈਏ ਬਚਦੇ ਨੇ ਅਤੇ ਇੱਕ ਸਮੇਂ ਦੀ ਕਦਰ ਹੁੰਦੀ ਆ। ਅਤੇ ਤੁਸੀਂ ਦੇਖ ਸਕਦੇ ਹੋ ਵੀ ਜਿਨ੍ਹਾਂ ਮਰੀਜ਼ਾਂ ਦੇ ਅਟੈਂਡੈਂਸ, ਜਿਨ੍ਹਾਂ ਦੇ ਪੇਰੈਂਟਸ ਇੱਥੇ ਦਾਖਲ ਹੁੰਦੇ ਨੇ, ਉਹਨਾਂ ਦੇ ਨਾਲ ਜਾ ਕੇ ਇਹਨਾਂ ਨੇ ਜਨਮ ਦਿਨ ਮਨਾਇਆ। ਦੋਵੇਂ ਜੀ ਤੁਸੀਂ ਦੇਖ ਸਕਦੇ ਹੋ ਨਾਲੇ ਸੇਵਾ ਕਰ ਰਹੇ ਨੇ ਅਤੇ ਨਾਲ ਹੀ ਪੁੰਨ ਨਾਲੇ ਫਲੀਆਂ ਦੋਵੇਂ ਜਿਹੜੇ ਖੱਟ ਰਹੇ ਨੇ। ਗੱਲਬਾਤ ਵੀ ਕਰਾਂਗੇ ਸਰਦਾਰ ਗੁਰਦਿਆਲ ਸਿੰਘ ਦੇ ਨਾਲ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਸਾਦੇ ਢੰਗ ਦੇ ਨਾਲ, ਸਿੰਪਲ ਢੰਗ ਦੇ ਨਾਲ ਵੇਸਣ ਦਾ ਜਿਹੜਾ ਵੰਡ ਕੇ ਪ੍ਰਸ਼ਾਦ ਇਹ ਜਿਹੜਾ ਜਨਮ ਦਿਨ ਮਨਾ ਰਹੇ ਨੇ। ਗੱਲਬਾਤ ਕਰਦੇ ਇਹਨਾਂ ਨਾਲ, ਪੁੱਛਦੇ ਇਹਨਾਂ ਜ਼ਿੰਦਗੀ ਬਾਰੇ। ਸਰਦਾਰ ਗੁਰਦਿਆਲ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡੇ ਜਨਮ ਦਿਨ ਦੀਆਂ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਜੀ।
ਹਾਂਜੀ ਹਾਂਜੀ, ਤੁਹਾਨੂੰ ਸਭ ਨੂੰ ਸਭ ਦਾ ਆਸ਼ੀਰਵਾਦ ਹੈ ਜੀ। ਇਹ ਗੁਰੂ ਮਹਾਰਾਜ ਗੁਰੂ ਰਾਮਦਾਸ ਪਾਤਸ਼ਾਹ ਕਿਰਪਾ ਕਰਦੇ ਆ ਤਾਂ ਫਿਰ ਇਹੋ ਜਿਹੇ ਕਾਰਜ ਹੁੰਦੇ ਆ। ਮੈਂ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ, ਇਹਨਾਂ ਸਭ ਭਾਈ ਸਾਹਿਬਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਦੀ ਪ੍ਰੇਰਨਾ ਸਦਕਾ ਅਸੀਂ ਇੱਥੇ ਜਨਮ ਦਿਨ ਮਨਾਉਣ ਆਏ।
ਮੈਨੂੰ ਇਸ ਤੋਂ ਵੀ ਮੈਂ ਜਿਵੇਂ ਗੱਲ ਕੀਤੀ ਵੀ ਲੋਕ ਜਦੋਂ ਜਿਹੜੇ ਕਿਸੇ ਦਾ ਜਨਮ ਦਿਨ ਹੁੰਦਾ ਤੇ ਉਹ ਵੱਡੇ ਵੱਡੇ ਹੋਟਲ ਕਰਦੇ ਨੇ, ਰੈਸਟੋਰੈਂਟ ਕਰਦੇ ਨੇ ਤੇ ਲੱਖਾਂ ਰੁਪਈਏ ਉਜਾੜ ਦਿੰਦੇ ਨੇ, ਚਾਹੇ ਉਹ ਸ਼ਰਾਬਾਂ ਵਿੱਚ, ਚਾਹੇ ਮੀਟਾਂ ਵਿੱਚ। ਪਰ ਅਸੀਂ ਦੇਖਿਆ ਤੁਸੀਂ ਇੱਥੇ ਜਨਮ ਦਿਨ ਬੜੇ ਸਾਦੇ ਢੰਗ ਦੇ ਨਾਲ ਤੇ ਸਭ ਰਿਸ਼ਤੇਦਾਰ ਭੈਣ ਭਰਾ ਛੱਡ ਕੇ ਇਹਨਾਂ ਲੋਕਾਂ ਨਾਲ ਮਨਾਇਆ ਜਿਨ੍ਹਾਂ ਦਾ ਇੱਥੇ ਕੋਈ ਨਹੀਂ ਆ। ਇਹ ਮਨ 'ਚ ਵਿਚਾਰ ਕਿਸ ਤਰ੍ਹਾਂ ਹੈ ਵੀ ਇਹਨਾਂ ਨਾਲ ਜਨਮ ਦਿਨ ਮਨਾਇਆ ਜਾਵੇ?
ਇਹ ਭਾਈ ਜਗਬੀਰ ਸਿੰਘ ਹਰਾਂ ਦੀ ਕਿਰਪਾ, ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ, ਜਿਨ੍ਹਾਂ ਨੇ ਸਾਨੂੰ ਸੁਮੱਤ ਦਿੱਤੀ ਹੈ, ਤਾਂ ਹੀ ਇੱਥੇ ਆ ਕੇ ਜਨਮ ਦਿਨ ਮਨਾਉਂਦੇ ਆ।
ਕਿੰਨਾ ਕੁ ਮਨ ਨੂੰ ਚੰਗਾ ਲੱਗਾ ਇਹਨਾਂ ਵਿੱਚ ਜਨਮ ਦਿਨ ਮਨਾ ਕੇ ਤੇ ਕਿੰਨਾ ਕੁ ਮਨ ਨੂੰ ਸ਼ਾਂਤੀ ਮਿਲੀ ਹੈ ਜੀ ਇਹਨੂੰ ਲੈ ਕੇ?
ਹਾਂ, ਬਹੁਤ ਸਕੂਨ ਮਿਲਿਆ ਜੀ, ਬਹੁਤ ਸਕੂਨ ਮਿਲਿਆ। ਮਹਾਰਾਜ ਦੀ ਕਿਰਪਾ, ਸ਼ੁਕਰ ਸ਼ੁਕਰ ਹੀ ਨਿਕਲਦੇ ਆ ਗੁਰੂ ਮਹਾਰਾਜ ਦਾ ਕਿ ਮਹਾਰਾਜ ਨੇ ਸਾਨੂੰ ਸੁਮੱਤ ਬਖਸ਼ੀ ਹੈ।
ਤੇ ਜਿਹੜੇ ਲੋਕ ਲੱਖਾਂ ਰੁਪਈਏ ਬਰਬਾਦ ਕਰ ਦਿੰਦੇ ਨੇ ਇੱਕ ਰਾਤ ਵਾਸਤੇ, ਅਸੀਂ ਦੇਖਿਆ ਸ਼ਰਾਬ ਉਡਾ ਦਿੰਦੇ ਨੇ ਮੀਟ ਸ਼ਰਾਬਾਂ 'ਚ ਅਤੇ ਪੈਸੇ ਦੀ ਬਰਬਾਦੀ ਕਰਦੇ ਨੇ, ਅਜਿਹੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤੇ ਕਹਾਂਗਾ ਵੀ ਤੁਸੀਂ ਵੀ ਇੱਕ ਵਾਰੀ ਜ਼ਰੂਰ ਇੱਥੇ ਆ ਕੇ ਗੁਰੂ ਮਹਾਰਾਜ ਦੇ ਆਸ਼ੀਰਵਾਦ ਲਵੋ ਔਰ ਤੁਹਾਨੂੰ ਪਤਾ ਲੱਗੇਗਾ ਕਿ ਤੁਹਾਡੀ ਅੰਤਰਾਤਮਾ ਨੂੰ ਕਿੰਨਾ ਕੁ ਸਕੂਨ, ਕਿੰਨਾ ਕੁ ਪਿਆਰ, ਕਿੰਨੀ ਕੁ ਮੁਹੱਬਤ ਮਿਲਦੀ ਹੈ। ਇਹ ਤਾਂ ਤੁਹਾਨੂੰ ਆ ਕੇ ਹੀ ਪਤਾ ਲੱਗੇਗਾ।
ਤੇ ਮੈਨੂੰ ਇਹ ਦੱਸੋ ਵੀ ਲੋਕੀ ਕਹਿੰਦੇ ਨੇ ਵੀ ਰਿਸ਼ਤੇਦਾਰ ਭੈਣ ਭਰਾ ਨਾਰਾਜ਼ ਹੋ ਜਾਂਦੇ ਨੇ। ਅਸੀਂ ਦੇਖਿਆ ਕਈ ਨਾਰਾਜ਼ਗੀ ਦੇ ਚੱਕਰ 'ਚ ਆਪਣਾ ਆਪਣੇ ਉੱਤੇ ਕਰਜ਼ਾ ਚੜ੍ਹਾ ਲੈਂਦੇ ਨੇ। ਉਹ ਕਹਿੰਦੇ ਰਿਸ਼ਤੇਦਾਰ ਕੀ ਕਹਿਣਗੇ, ਭੈਣ ਭਰਾ ਕੀ ਕਹਿਣਗੇ। ਹੁਣ ਤੁਹਾਡੀ ਵੀਡੀਓ ਚੱਲਣੀ ਆ, ਤੁਸੀਂ ਬੜੇ ਵੱਡੇ ਬੰਦੇ ਲੱਗਾ ਦੱਸਿਆ ਲੋਕ ਬਾਈਪਾਸ ਭਾਈ ਸਾਹਿਬ ਨੇ, ਇਹ ਨਾ ਹੋਵੇ ਕਿ ਤੁਹਾਡੇ ਰਿਸ਼ਤੇਦਾਰ ਭੈਣ ਭਰਾ ਨਾਰਾਜ਼ ਹੋ ਜਾਣ ਵੀ ਸਾਨੂੰ ਛੱਡ ਕੇ ਤੁਸੀਂ ਜਨਮ ਦਿਨ ਕਿੱਥੇ ਮਨਾਉਣ ਲੱਗ ਪਏ ਜੀ।
ਨਹੀਂ ਨਹੀਂ, ਹੁਣ ਬੱਚਿਆਂ 'ਚ ਸਾਰਿਆਂ 'ਚ ਬਹੁਤ ਅਵੇਅਰਨੈਸ ਆ ਗਈ ਹੋਈ ਆ। ਸਾਰੇ ਜਾਣੇ ਇਸ ਪਾਸੇ ਆ ਰਹੇ ਆ। ਜਿਹਦੇ ਜਿੱਤੇ ਗੁਰੂ ਮਹਾਰਾਜ ਕਿਰਪਾ ਕਰੀ ਜਾਂਦੇ ਆ, ਉਹ ਸੇਵਾ ਵਾਲੇ ਪਾਸੇ ਆਈ ਜਾ ਰਹੇ ਆ।
ਤੇ ਜਿਹੜੇ ਲੋਕ ਇਸ ਤਰ੍ਹਾਂ ਪੈਸੇ ਬਰਬਾਦੀ ਕਰਦੇ ਨੇ, ਉਹਨਾਂ ਨੂੰ ਸੁਨੇਹਾ ਕੀ ਦੇਣਾ ਚਾਹੋਗੇ ਆਪਣੇ ਮਾਧਿਅਮ ਰਾਹੀਂ? ਕਿਉਂਕਿ ਅਸੀਂ ਦੇਖਿਆ ਆਏ ਦਿਨ ਜਨਮ ਦਿਨ ਦਾ ਬਹਾਨਾ ਕਰਦੇ ਨੇ, ਜਦੋਂ ਜਨਮ ਦਿਨ ਦਾ ਜਿਹੜਾ ਕੇਕ ਹੁੰਦਾ ਖਾਸ ਕਰਕੇ ਜਿਹੜਾ ਕਿ ਖਾਣ ਦੀ ਬਜਾਏ ਇੱਕ ਦੂਜੇ ਦੇ ਮੂੰਹ 'ਤੇ ਮਲਦੇ ਨੇ, ਬਰਬਾਦੀ ਕਰਦੇ ਨੇ ਅੰਨ ਦੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਇਹ ਤੇ ਹੁਣ ਇਹਦੇ ਬਾਰੇ ਕੀ ਕਿਹਾ ਜਾ ਸਕਦਾ, ਇਹ ਤਾਂ ਆਪੋ ਆਪਣਾ ਸਮਾਜ ਆ ਜੀ, ਆਪਣੀ ਆਪਣੀ ਸੋਚ ਆ। ਉਹ ਇੱਕ ਵਾਰੀ ਵੀਡੀਓ ਦੇਖਣਗੇ, ਆਉਣਗੇ ਤੇ ਉਹ ਉਹਨਾਂ ਦੀ ਵੀ ਸੋਚ ਜਿਹੜੀ ਉਹ ਚੇਂਜ ਹੋਏਗੀ।
ਬਿਲਕੁਲ ਜੀ, ਤੁਸੀਂ ਦੇਖਿਆ ਵੀ ਇੱਕ ਸਾਦੇ ਢੰਗ ਦੇ ਨਾਲ ਬੜਾ ਵਧੀਆ ਜਿਹੜਾ ਕਿ ਜਨਮ ਦਿਨ ਮਨਾਇਆ, ਆਪਣੀ ਜ਼ਿੰਦਗੀ ਦਾ ਜਿਹੜਾ ਸਫ਼ਰ ਆ ਇੱਥੋਂ ਸ਼ੁਰੂ ਕੀਤਾ ਵਾ ਅਤੇ ਅੱਜ ਆਪਣੇ ਰਿਸ਼ਤੇਦਾਰ ਭੈਣ ਭਰਾ ਉਹਨਾਂ ਨੂੰ ਛੱਡ ਕੇ ਇਹ ਜਿਹੜੇ ਭੈਣ ਭਰਾ ਬਣੇ ਨੇ ਇਹਨਾਂ ਨਾਲ ਜਨਮ ਦਿਨ ਮਨਾਇਆ, ਕਹਿੰਦੇ ਬੜੀ ਮਨ ਨੂੰ ਖੁਸ਼ੀ ਹੋਈ ਆ। ਅਸੀਂ ਦੇਖਿਆ ਕਈ ਲੋਕ ਇਸ ਤਰ੍ਹਾਂ ਹੁੰਦੇ ਨੇ, ਰਿਸ਼ਤੇਦਾਰ ਭੈਣ ਭਰਾ ਖੁਸ਼ ਕਰਨ ਦੇ ਚੱਕਰ ਵਿੱਚ ਲੱਖਾਂ ਰੁਪਏ ਦਾ ਕਰਜ਼ਾ ਚੁੱਕ ਲੈਂਦੇ ਨੇ ਅਤੇ ਕਰਜ਼ੇ ਦੇ ਥੱਲੇ ਆ ਜਾਂਦੇ ਨੇ। ਗੱਲਬਾਤ ਵੀ ਕਰਾਂਗੇ ਭੈਣ ਜੀ ਦੇ ਨਾਲ ਵੀ। ਭੈਣ ਜੀ, ਕਿਸ ਤਰ੍ਹਾਂ ਦੇ ਦਿਓ ਭਾਈ ਸਾਹਿਬ ਦਾ ਜਨਮ ਦਿਨ ਆ ਤੇ ਮੁਬਾਰਕਾਂ ਤੁਹਾਨੂੰ ਸਭ ਤੋਂ ਪਹਿਲਾਂ ਜਨਮ ਦਿਨ ਦੀਆਂ।
ਠੀਕ ਹੈ ਜੀ, thank you ਜੀ, thank you, thank you.
ਤੇ ਇਹ ਜਿਹੜਾ ਜਨਮ ਦਿਨ ਆ ਪਹਿਲੀ ਵਾਰ ਇਸੇ ਢੰਗ ਨਾਲ ਮਨਾਇਆ ਕਿ ਜਾਂ ਹਰ ਸਾਲ ਇਸ ਤਰ੍ਹਾਂ ਮਨਾਉਂਦੇ ਹੋ?
ਨਹੀਂ, ਸੈਕਿੰਡ ਟਾਈਮ।
Second time.
ਹਾਂਜੀ ਹਾਂਜੀ, ਪਰ ਜੋ ਖੁਸ਼ੀ ਔਰ ਸਕੂਨ ਅੱਜ ਮਿਲਿਆ ਨਾ, ਉਹ ਕਦੇ ਵੀ ਨਹੀਂ ਮਿਲਿਆ ਸੀ।
ਠੀਕ ਹੈ। ਠੀਕ ਹੈ,
ਹਾਂਜੀ, ਵੀ ਬਹੁਤ ਖੁਸ਼ੀ ਹੋਈ ਹੈ। ਇਹ ਵੀ ਆਪਣੇ ਹੀ ਭੈਣ ਭਰਾ ਵੇ, ਜੇ ਆਪਾਂ ਬਣਾਵਾਂਗੇ ਤੇ ਇਹ ਸਾਡੇ ਵੀ ਬਣਨਗੇ।
ਬਿਲਕੁਲ ਬਿਲਕੁਲ।
ਹਾਂਜੀ, ਇਸ ਕਰਕੇ ਅਸੀਂ ਇਹਨਾਂ ਨੂੰ ਆਪਣੇ ਭੈਣ ਭਰਾ ਬਣਾ ਕੇ ਇੱਥੇ ਅਸੀਂ ਉਹਨਾਂ ਨਾਲ ਜਨਮ ਦਿਨ ਮਨਾਇਆ, ਬਹੁਤ ਖੁਸ਼ੀ ਔਰ ਬਹੁਤ ਸਕੂਨ ਮਿਲਿਆ।
ਤੇ ਸਾਨੂੰ ਅਸੀਂ ਦੇਖਿਆ ਵੀ ਜਦੋਂ ਤੁਸੀਂ ਜਨਮ ਦਿਨ ਮਨਾਉਣਾ ਸੀ ਹਰੇ ਤੇ ਲੋਕਾਂ ਨੂੰ ਉੱਥੇ ਵੇਟ ਪਤਾ ਲੱਗ ਗਿਆ ਸੀ ਤੇ ਜਨਮ ਦਿਨ ਕਿਸੇ ਦਾ, ਉਹ ਬੜੀ ਬੇਸਬਰੀ ਨਾਲ ਵੇਟ ਕਰ ਰਹੇ ਸੀ, ਜਿਵੇਂ ਕਿਸੇ ਆਪਣੇ ਦਾ ਵੇਟ ਕਰੀਦਾ ਵੀ ਅੱਜ ਜਨਮ ਦਿਨ ਆ, ਅੱਜ ਇੱਥੇ ਖੁਸ਼ੀ ਸਾਂਝੀ ਕੀਤੀ ਜਾਊਗੀ, ਅੱਜ ਇੱਥੇ ਮਿਠਾਈ ਵੰਡੀ ਜਾਊਗੀ।
ਇਸ ਬਾਰੇ ਸਾਨੂੰ ਨਹੀਂ ਪਤਾ ਸੀ, ਉਹ ਭਾਜੀ ਨੂੰ ਹੀ ਪਤਾ ਸੀਗਾ। ਇਹਨਾਂ ਨੇ ਸਾਨੂੰ ਪ੍ਰੇਰਨਾ ਦਿੱਤੀ ਹੈ ਅਤੇ ਅਸੀਂ ਇਹਨਾਂ ਕੋਲ ਹੀ ਪ੍ਰੇਰਨਾ ਲੈਂਦੇ ਹਾਂ ਅਤੇ ਅੱਗੋਂ ਵੀ ਸਾਨੂੰ ਦਿੰਦੇ ਰਹਿਣਗੇ ਅਤੇ ਅਸੀਂ ਜਿੱਦਾਂ ਇਹ ਕਹਿਣਗੇ ਉੱਦਾਂ ਕਰਦੇ ਰਹਾਂਗੇ।
ਤੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਆਪਣੇ ਮਾਧਿਅਮ ਰਾਹੀਂ? ਇਸ ਲਈ ਜਿਵੇਂ ਗੱਲ ਕੀਤੀ ਵੀ ਲੋਕ ਜਿਹੜੇ ਨੇ ਹਜੇ ਵੀ ਜਾਗਰੂਕ ਨਹੀਂ ਹੋਏ, ਹਜੇ ਵੀ ਲੋਕ ਭੇਡ ਚਾਲ ਬਣੀ ਹੋਈ ਆ, ਲੋਕ ਲੋਕਾਂ ਨੂੰ ਖੁਸ਼ ਕਰਨ ਦੇ ਚੱਕਰ ਵਿੱਚ ਪੈਸੇ ਦੀ ਬਰਬਾਦੀ ਕਰੀ ਜਾ ਰਹੇ ਨੇ।
ਨਹੀਂ, ਵੈਸੇ ਤਾਂ ਹੁਣ ਤਾਂ ਬੜੀ ਅਵੇਅਰਨੈਸ ਆ ਗਈ ਹੈ, ਅੱਗੇ ਨਾਲੋਂ ਤਾਂ ਬਹੁਤ ਜ਼ਿਆਦਾ ਫਰਕ ਪੈ ਗਿਆ। ਪਰ ਕਈ ਸ਼ੋਅ ਵੀ ਕਰਨਾ ਚਾਹੁੰਦੇ ਆ ਵੀ ਸਾਡੇ ਕੋਲ ਕੁਝ ਹੈਗਾ ਹੈ ਨਾ, ਅਤੇ ਉਹ ਉਹਨਾਂ ਦੀ ਆਪਣੀ ਆਪਣੀ ਮਰਜ਼ੀ ਹੈ ਕਿਸ ਤਰ੍ਹਾਂ ਕਰਦੇ ਨੇ, ਕਿਸ ਤਰ੍ਹਾਂ ਨਹੀਂ ਕਰਦੇ। ਅਸੀਂ ਤਾਂ ਉਹਨਾਂ ਨੂੰ ਇਹ ਸੁਨੇਹਾ ਦੇਵਾਂਗੇ, ਨਹੀਂ ਤੁਸੀਂ ਇੱਥੇ ਆਓ, ਜੋ ਖੁਸ਼ੀ ਔਰ ਸਕੂਨ ਇੱਥੇ ਮਿਲਦਾ ਨਾ, ਉਹ ਕਿਤੇ ਵੀ ਨਹੀਂ ਹੈਗਾ।
ਕਹਿੰਦੇ ਮਨ ਨੂੰ ਬਹੁਤ ਸਕੂਨ ਮਿਲਿਆ, ਕਿੰਨੇ ਕੁ ਮਨ ਨੂੰ ਸ਼ਾਂਤੀ ਮਿਲੀ ਆ ਇਹ ਚੀਜ਼ ਨੂੰ ਲੈ ਕੇ। ਜ਼ਿੰਦਗੀ ਦੇ ਬੜੇ ਜਨਮ ਦਿਨ ਮਨਾਏ ਹੋਣਗੇ, ਪਰ ਜਿਹੜਾ ਪਹਿਲਾ ਜਨਮ ਦਿਨ ਮਨਾਇਆ ਵਾ ਇਹਦੇ 'ਚ ਕਿੰਨੇ ਕੁ ਮਨ ਨੂੰ ਸਕੂਨ ਮਿਲਿਆ?
ਅਸੀਂ ਬਿਆਨ ਹੀ ਨਹੀਂ ਕਰ ਸਕਦੇ ਕਿ ਸਾਨੂੰ ਕਿੰਨੀ ਕੁ ਖੁਸ਼ੀ ਮਿਲੀ ਹੋਏਗੀ।
ਹਾਂਜੀ, ਬਹੁਤ ਖੁਸ਼ੀ ਹੁੰਦੀ।
ਤੇ ਭਾਈ ਸਾਹਿਬ, ਮੈਨੂੰ ਪਤਾ ਲੱਗਾ ਤੁਸੀਂ ਜਨਮ ਦਿਨ ਨਾਲ ਜਿੱਥੇ ਅੱਜ ਤੁਸੀਂ ਇਹਨਾਂ ਨਾਲ ਪਰਿਵਾਰ ਨਾਲ ਸਾਂਝੀ ਕੀਤੀ ਆ, ਅਸੀਂ ਦੇਖਿਆ ਕਈ ਜਗ੍ਹਾ ਪੰਜਾਹ ਸੌ ਰਿਸ਼ਤੇਦਾਰ ਆਉਂਦੇ ਨੇ, ਅੱਜ ਕੱਲ੍ਹ ਦੇਖਿਆ ਦੇਖਿਆ ਇੱਥੇ ਤੇ ਹਜ਼ਾਰਾਂ ਰਿਸ਼ਤੇਦਾਰ ਸੀ। ਤੇ ਮੈਨੂੰ ਇਹ ਦੱਸੋ ਵੀ ਕਹਿੰਦੇ ਜਨਮ ਦਿਨ ਦੇ ਨਾਲ ਨਾਲ ਤੁਸੀਂ ਇੱਥੇ ਇੱਕ ਦਰਖਤ ਵੀ ਲਾਉਣਾ ਅੱਜ ਦੇ ਦਿਨ, ਇਹ ਮਨ 'ਚ ਵਿਚਾਰ ਕਿਸ ਤਰ੍ਹਾਂ ਆਇਆ?
ਇਹ ਤੇ ਭਾਈ ਸਾਹਿਬ ਹਰਾਂ ਦੀ ਮਿਹਰਬਾਨੀ ਹੈ ਜੀ। ਅੱਜ ਉਹਨਾਂ ਨੇ ਚਲੋ ਮੇਰੇ ਜਨਮ ਦਿਨ 'ਤੇ ਉਹਨਾਂ ਨੇ ਰੁੱਖ ਲਾਉਣ ਦਾ ਸੁਨੇਹਾ ਦਿੱਤਾ ਵਾ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਕੀ ਲੱਗਦਾ ਨਹੀਂ ਹਰ ਇੱਕ ਜਨਮ ਦਿਨ ਦੇ ਉੱਤੇ ਇੱਕ ਰੁੱਖ ਲਾਉਣਾ ਚਾਹੀਦਾ ਵਾ, ਤਾਂ ਜੋ ਕਿ ਜਿਹੜੀ ਆ ਜਿਵੇਂ ਆਕਸੀਜਨ ਦੀ ਕਮੀ ਹੋ ਰਹੀ ਆ, ਗਰਮੀ ਵੱਧ ਰਹੀ ਆ, ਕੀ ਲੱਗਦਾ ਵੀ ਇਸ ਇੱਕ ਇੱਕ ਰੁੱਖ ਲਾਵਾਂਗੇ ਤੇ ਸ਼ਾਇਦ ਜਿਹੜਾ ਸਾਡਾ ਅੰਮ੍ਰਿਤਸਰ ਸਾਹਿਬ ਆ, ਸਾਡਾ ਪੰਜਾਬ ਆ, ਉਹ ਫਿਰ ਹਰਿਆ ਵਸਦਾ ਪੰਜਾਬ ਬਣ ਜਾਏਗਾ?
ਰੁੱਖ ਤਾਂ ਆਪਾਂ ਸੈਂਕੜਿਆਂ ਦੇ ਹਿਸਾਬ ਨਾਲ ਲਾਈ ਜਾ ਰਹੇ ਆ। ਮੈਂ ਕਹਿੰਦਾ ਵੀ ਇੱਕ ਰੁੱਖ ਲਾਓ ਅਤੇ ਇੱਕ ਰੁੱਖ ਦੀ ਸੇਵਾ ਸੰਭਾਲ ਵੀ ਕਰੋ ਤਾਂ ਕਿ ਉਹ ਪ੍ਰਵਾਨ ਚੜ੍ਹੇ ਅਤੇ ਫਿਰ ਦੂਜਾ ਲਾਵੇ ਬੰਦਾ।
ਬਿਲਕੁਲ ਜੀ। ਤੇ ਗੱਲਬਾਤ ਵੀ ਕਰਾਂਗੇ ਭਾਈ ਜਗਬੀਰ ਸਿੰਘ, ਜਿਨ੍ਹਾਂ ਨੇ ਇਹਨਾਂ ਨੂੰ ਇੱਕ ਪਹਿਲ ਕਦਮੀ ਵਾਸਤੇ ਅੱਗੇ ਲੈ ਕੇ ਆਏ ਨੇ। ਭਾਈ ਜਗਬੀਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ punjabi lok channel ਵਿੱਚ।
ਧੰਨਵਾਦ ਜੀ, ਧੰਨਵਾਦ ਜੀ।
ਤੁਹਾਡੇ ਵੱਲੋਂ ਬਹੁਤ ਪ੍ਰੇਰਨਾ ਕੀਤੀ ਗਈ ਆ ਭਾਈ ਸਾਹਿਬ ਤੇ ਭੈਣ ਜੀ ਵੀ ਕਹਿੰਦੇ ਵੀ ਭਾਈ ਸਾਹਿਬ ਨੇ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਜਨਮ ਦਿਨ ਮਨਾਉਣਾ ਇਹਨਾਂ ਪਰਿਵਾਰਾਂ 'ਚ ਆ ਕੇ। ਤੇ ਕਿੰਨੇ ਸਮੇਂ ਤੋਂ ਇਸ ਤਰ੍ਹਾਂ ਦੀ ਸੇਵਾ ਲੁੱਟ ਰਹੇ ਹੋ, ਕਿੰਨੇ ਕੁ ਕਰ ਰਹੇ ਹੋ ਅਸੀਂ?
ਇਹ ਪੰਦਰਾਂ ਵੀਹ ਸਾਲ ਤੋਂ ਮੇਰੇ ਨਾਲ ਚੱਲ ਰਹੇ ਨੇ, ਮੈਨੂੰ ਲੰਗਰ ਦੀ ਸੇਵਾ ਹਰ ਮਹੀਨੇ ਦਿੰਦੇ ਆ। ਇਹ ਲੰਗਰ ਇਹਨਾਂ ਦਾ ਚੱਲ, ਅੱਜ ਵੀ ਲੰਗਰ ਇਹਨਾਂ ਦਾ ਚੱਲਣ ਡਿਆ। ਮਤਲਬ ਮੈਂ ਇਹਦੇ ਵਿੱਚ ਬਣਾ ਕੇ ਲੈ ਆਉਣਾ, ਇਹ ਇਹਨਾਂ ਦੀ ਪ੍ਰੇਰਨਾ ਹੀ ਆ ਵੀ ਆਪਣੇ ਦੇਈ ਜਾਂਦੇ, ਮੈਂ ਵੰਡੀ ਜਾਂਦਾ ਗਾੜੀ। ਅਤੇ ਇਹ ਆਉਂਦੇ ਨੇ ਮਹੀਨੇ ਬਾਅਦ ਚੱਕਰ ਲਾ, ਦੋ ਮਹੀਨੇ ਬਾਅਦ ਚੱਕਰ ਲਾ ਕੇ, ਮੈਂ ਇੱਕ ਵਾਰੀ ਵੇਖ ਜਾਇਆ ਕਰੋ, ਆ ਕੇ ਆਪਣੀ ਸੇਵਾ ਕਰ ਜਾਇਆ ਕਰੋ, ਤੁਹਾਡੀ ਸੇਵਾ ਚੱਲਦੀ ਆ, ਜ਼ਰੂਰ ਆਇਆ ਕਰੋ। ਅਤੇ ਮੈਂ ਇਹਨਾਂ ਨੂੰ ਇਹੋ ਕਿਹਾ ਵੀ ਉੱਥੇ ਦੁਖੀ ਹੁੰਦੇ ਆ ਅਨਨੋਨ ਲੋਕ ਨੇ, ਜਿੰਨਾ ਕੋਲ ਇਲਾਜ ਜੋਗਾ ਪੈਸਾ ਵੀ ਨਹੀਂ ਹੈਗਾ ਅਤੇ ਰੋਟੀ ਜੋਗੇ ਪੈਸੇ ਨਹੀਂ ਹੈਗੇ, ਭੁੱਖੇ ਬਰਾਂਡੇ 'ਚ ਪਏ ਹੁੰਦੇ ਸੀ। ਅਤੇ ਉਹਨਾਂ ਦੇ ਨਾਲ ਇਹਨਾਂ ਮੇਰਾ ਸਾਥ ਦਿੱਤਾ ਅਤੇ ਆਪਾਂ ਉਦੋਂ ਕੰਮ ਚੱਲ ਜਾਂਦਾ ਜੀ।
ਤੇ ਅਸੀਂ ਦੇਖਿਆ, ਮੈਂ ਜਿਵੇਂ ਗੱਲ ਕੀਤੀ ਵੀ ਵੱਡੇ ਵੱਡੇ ਹੋਟਲ ਛੱਡ ਕੇ, ਵੱਡੇ ਵੱਡੇ ਰੈਸਟੋਰੈਂਟ ਛੱਡ ਕੇ ਅੱਜ ਗੁਰੂ ਨਾਨਕ ਦੇਵ ਹਸਪਤਾਲ, ਅਸੀਂ ਦੇਖਿਆ ਵੀ ਬਹੁਤ ਘੱਟ ਲੋਕ ਹੋਣਗੇ ਜਿਹੜੇ ਕਿ ਗੁਰੂ ਨਾਨਕ ਦੇਵ ਹਸਪਤਾਲ ਕੇ ਆ ਕੇ ਜਨਮ ਦਿਨ ਮਨਾਉਂਦੇ ਨੇ, ਕਿਉਂਕਿ ਲੋਕਾਂ ਦੀ ਸੋਚ ਹੁੰਦੀ ਆ ਵੀ ਜਾ ਕੇ ਵੱਡੇ ਵੱਡੇ ਰੈਸਟੋਰੈਂਟ ਕੀਤੀ ਜਾਵੇ, ਰਿਸ਼ਤੇਦਾਰ ਭੈਣ ਭਰਾ ਸ਼ਰਾਬਾਂ ਜਿਹੜੀ ਖਾਧੀਆਂ ਜਾਣ, ਪੈਸੇ ਦੀ ਬਰਬਾਦੀ ਬੜੇ ਲੋਕ ਕਰਦੇ ਨੇ। ਪਰ ਇੱਥੇ ਆ ਕੇ ਤੁਸੀਂ ਇੱਕ ਅਨੋਖੀ ਮਿਸਾਲ ਪੇਸ਼ ਕਰ ਦਿੱਤੀ ਆ।
ਸਾਡੇ ਲੋਕਾਂ ਦਾ ਇਹ ਸੋਚ ਹੈ ਜੀ, ਸਾਡੇ ਲੋਕਾਂ ਨੇ ਜੇ ਪੁਰਾਣਾ ਇਤਿਹਾਸ ਦਾ ਲੱਗ ਜਾਏ, ਸਾਡੇ ਗੁਰੂ ਸਾਹਿਬ ਗਰੀਬ ਦੇ ਘਰ ਰੱਬ ਜਾਂਦਾ, ਅਮੀਰ ਘਰ ਰੱਬ ਨਹੀਂ ਜਾਂਦਾ।
ਬਿਲਕੁਲ
ਇੱਥੇ ਐਸਾ ਰੱਬ ਨੇ, ਇਹ ਲੋਕਾਂ ਵਾਸਤੇ ਮਰੀਜ਼ ਨੇ, ਭਾਵੇਂ ਦੁਖੀ ਨੇ, ਇਹ ਰੱਬ ਦੇ ਰੂਪ ਨੇ, ਰੱਬ ਨੇ। ਰੱਬ ਦੇ ਘਰ ਸੇਵਾ ਕਰੇ ਕੋਈ ਸੇਵਾ ਪੂਰਨ ਹੋਣੀ ਆ। ਤੇ ਹੋਟਲਾਂ ਵਾਲੀ ਜਿਹੜੀ ਉਹ ਤੁਹਾਨੂੰ ਪਤਾ ਛੁਰਲੀਆਂ ਉੱਡੀਆਂ, ਕਿਸੇ ਨੂੰ ਕੈਂਸਰ, ਕਿਸੇ ਨੂੰ ਕੁਝ ਬਿਮਾਰੀਆਂ ਲੈ ਘਰ ਹੀ ਆਉਣੀਆਂ, ਬਿਮਾਰੀ ਛੱਡ ਕੇ ਨਹੀਂ ਆਉਣੀਆਂ, ਇੱਥੇ ਛੱਡ ਕੇ ਜਾਣੀਆਂ। ਆਸਾਂ ਪੂਰੀਆਂ ਹੋਣੀਆਂ ਨੇ, ਲੋਕਾਂ ਦੀਆਂ ਸੀਸਾਂ ਲੱਗਣੀਆਂ ਨੇ। ਕਿੰਨੇ ਰੱਬ ਦੇ ਫੇਸ ਨੇ, ਕਿੰਨੇ ਗੁਰੂ ਦੇ ਫੇਸ ਨੇ, ਜਿਨ੍ਹਾਂ ਬੇਗਰਜ ਨੇ, ਜਿਨ੍ਹਾਂ ਕੋਲ ਆ ਕੇ ਸੇਵਾ ਕਰਨੀ ਆ, ਤੇ ਉਹਨਾਂ ਕੋਲ ਮਿਲਣਾ ਤਾਂ ਅੱਗੇ ਰੱਬ ਨੇ ਆਪ ਹੀ ਦੇਣਾ, ਬਗੈਰ ਮੰਗਣ ਦੇਗਾ।
ਭਾਈ ਸਾਹਿਬ, ਕਿਸ ਤਰ੍ਹਾਂ ਦੇ ਦਿਓ, ਕਹਿੰਦੇ ਇੱਕ ਸੀਸ ਲੈਣ ਵਾਸਤੇ ਬੜਾ ਕੁਝ ਕਰਨਾ ਪੈਂਦਾ, ਪਰ ਅਸੀਂ ਦੇਖਿਆ ਵੀ ਇੱਥੇ ਤੇ ਹਜ਼ਾਰਾਂ ਲੋਕ ਸੀ ਜਿਹੜੇ ਸੀਸਾਂ ਦੇਣ ਵਾਲੇ ਬੈਠੇ ਸੀ, ਭਾਈ ਸਾਹਿਬ ਜਨਮ ਦੇ ਉੱਤੇ ਵਧਾਈ ਦੇਣ ਵਾਸਤੇ ਬੈਠੇ ਸੀ ਲੋਕ।
ਕਣ ਕਣ 'ਚ ਰੱਬ ਵਸਣ ਡਿਆ, ਕਣ ਕਣ 'ਚ। ਇਹ ਜਿੰਨਾ ਵੀ ਹਰ ਇੱਕ 'ਚ ਰੱਬ ਵਸਦਾ, ਮੇਰੇ 'ਚ ਨਹੀਂ ਜਾਂ ਇਹਨਾਂ ਨੇ ਸਾਰੇ ਕਣ ਕਣ 'ਚ ਰੱਬ ਵਸਣ ਡਿਆ। ਰੱਬ ਨੂੰ ਜਿਹਦੇ ਰੱਬ ਦੇ ਮੂੰਹ 'ਚ ਬੁਰਕੀ ਪਾਉਣੀ ਆ, ਉਹਦੇ ਸਮਝ ਲਓ ਵੀ ਉਹ ਤੋਂ ਕੋਈ ਕੱਟ ਹੈ ਹੀ ਕੋਈ ਨਹੀਂ।
ਉਹ ਕਿਉਂ ਨਾ ਉਹਨੂੰ ਖੁੱਲ੍ਹੇ ਗੱਫੇ ਮਿਲਣਗੇ, ਮੰਗਣ ਦੀ ਲੋੜ ਹੀ ਨਹੀਂ ਪੈਣੀ ਤੁਹਾਨੂੰ ਵੀ ਮੈਨੂੰ ਆਹ ਦਿਓ, ਆਪਣੇ ਆਪ ਦੇਈ ਜਾਏਗਾ।
ਬਿਲਕੁਲ ਜੀ। ਤੇ ਮੈਨੂੰ ਇਹ ਵੀ ਪਤਾ ਲੱਗਾ ਵੀ ਤੁਹਾਡੇ ਵੱਲੋਂ ਇਹਨਾਂ ਦੇ ਜਨਮ ਦੇ ਉੱਤੇ ਇਹਨਾਂ ਨੇ ਜਿਹੜਾ ਅੱਜ ਪੌਦੇ ਵੀ ਲਗਾਉ ਲਾਉਣੇ ਨੇ, ਇਹ ਮਨ 'ਚ ਵਿਚਾਰ ਕਿਸ ਤਰ੍ਹਾਂ ਆਇਆ ਪੌਦੇ ਲਾਉਣ ਦਾ?
ਦਿਨ ਰਾਤ ਸਾਰੇ ਪਰਿਵਾਰ। ਹਾਂਜੀ ਹਾਂਜੀ, ਇਹਦੇ ਕਾਫੀ ਚਿਰ ਤੋਂ ਕੀਤਾ ਸੀ ਮੈਂ ਨਾ ਕਿਹਾ ਵੀ ਅਗਰ ਤੇਰੇ ਬੜੇ ਤੋਂ ਸ਼ੁਰੂ ਕਰਨ ਵਾਲਾ ਆਪਾਂ ਬੂਟੇ ਲਾਉਣੇ ਆ, ਉਹ ਤੇ ਅਸੀਂ ਆਮ ਬੂਟੇ ਲਗਾਈ ਜਾ ਰਹੇ ਹਾਂ, ਮੈਂ ਪੰਜ ਸੱਤ ਸੌ ਹਜ਼ਾਰ ਬੂਟਾ ਹਰ ਸੀਜ਼ਨ ਲਾਈਦਾ, ਔਰ ਉਹਨਾਂ ਨੂੰ ਪਾਣੀ ਪਾ ਕੇ ਆਉਣਾ, ਉਹਨਾਂ ਸਾਹਮਣਾ ਮੈਂ ਹੀ ਆ ਲਾ ਇਹਨਾਂ ਦੇਣਾ ਸਾਹਮਣਾ ਇੱਥੇ ਵੇਖੋ ਤੁਹਾਡੇ ਸਾਹਮਣੇ, ਅਗਲੇ ਸਾਲ ਬੂਟਾ ਵਿਖਾ ਦਾਂਗੇ ਬੂਟਾ ਉਹ ਜਿਹੜਾ ਆਪਾਂ ਲਾਇਆ ਸੀ। ਉਹਨੇ ਗੱਲ ਠੀਕ ਹੈ, ਸਾਂਭਦੇ ਨਹੀਂ ਲੋਕ, ਲਾ ਕੇ ਚੱਲ ਜਾਂਦੇ, ਮੁੜ ਕੇ ਅਗਲਾ ਪੁੱਟ ਖੜ੍ਹ ਹੁੰਦਾ, ਉਹਨੇ ਸਾਂਭ ਵੀ ਕਰਨੀ ਪੈਂਦੀ ਹੈ। ਆ ਮੈਂਟਲ ਫਿਰ ਜਾ ਕੇ ਕਿੰਨੇ ਬੂਟੇ ਲੱਗੇ, ਜਾ ਕੇ ਮੈਂ ਤਾਂ ਅੱਜ ਵਿਖਾਣਾ ਕਿੰਨੇ ਬੂਟੇ ਮੈਂ ਲਾਏ ਆ ਜਿਹਨਾਂ ਨੂੰ ਸਾਂਭਿਆ, ਪਾਣੀ ਪਾਇਆ।
ਬਿਲਕੁਲ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਜੋੜੀ ਜੋੜੀ ਹੈ ਮੈਂ ਕਹਾਂਗਾ ਅੱਜ ਦੇ ਮੁੱਖ ਮਹਿਮਾਨ ਨੇ ਸਰਦਾਰ ਗੁਰਦਿਆਲ ਸਿੰਘ ਤੇ ਉਹਨਾਂ ਦੀ ਧਰਮ ਪਤਨੀ ਆਪਣੇ ਜਨਮ ਦਿਨ ਦੀ ਖੁਸ਼ੀ ਸਾਂਝੀ ਕੀਤੀ ਆ। ਤੁਸੀਂ ਦੇਖ ਸਕਦੇ ਹੋ ਵੀ ਅੱਜ ਪਹਿਲਾ ਜਨਮ ਦਿਨ ਹੋਊਗਾ ਜਿਹੜਾ ਕਿ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਮਨਾਇਆ ਗਿਆ ਹੋਊਗਾ, ਤੇ ਖਾਸ ਕਰਕੇ ਉਹਨਾਂ ਲੋਕਾਂ ਦੇ ਨਾਲ ਜਿਨ੍ਹਾਂ ਦੇ ਮਰੀਜ਼ ਦਾਖਲ ਨੇ। ਅਸੀਂ ਦੇਖਿਆ ਵੀ ਜ਼ਿਆਦਾਤਰ ਲੋਕ ਹਸਪਤਾਲ ਦੇ ਨਾਂ ਸੁਣ ਕੇ ਲੋਕ ਡਰ ਜਾਂਦੇ ਨੇ ਵੀ ਉੱਥੇ ਜਾਵਾਂਗੇ ਪਤਾ ਨਹੀਂ, ਮਨ 'ਚ ਵਿਚਾਰ ਲੋਕ ਲੈ ਕੇ ਆਉਂਦੇ ਨੇ। ਪਰ ਸਰਦਾਰ ਸਰਦਾਰ ਗੁਰਦਿਆਲ ਸਿੰਘ ਦੀ ਸੋਚ ਬਹੁਤ ਵੱਡੀ ਆ, ਆਪਣੀ ਧਰਮ ਪਤਨੀ ਨਾਲ ਅਤੇ ਸਰਦਾਰ ਜਗੀਰ ਸਿੰਘ ਦੇ ਨਾਲ ਇੱਥੇ ਆ ਕੇ ਜਨਮ ਦਿਨ ਮਨਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਬਹੁਤ ਸਾਂਝੀਆਂ ਕੀਤੀਆਂ ਤੁਹਾਨੂੰ, ਪਰ ਇੱਕ ਅਨੋਖੀ ਤਸਵੀਰ ਆ, ਬੜਾ ਦਿਲ ਨੂੰ ਛੂਹਣ ਵਾਲੀ ਤਸਵੀਰ ਆ ਤੇ ਮਨ ਨੂੰ ਸਕੂਨ ਹੀ ਮਿਲਦਾ। ਭਾਈ ਸਾਹਿਬ ਦਾ ਕਹਿਣਾ ਵੀ ਅੱਗੇ ਬੜੇ ਜਨਮ ਦਿਨ ਮਨਾਏ ਨੇ, ਪਰ ਇਹ ਜਿਹੜਾ ਜਨਮ ਦਿਨ ਆ ਬੜਾ ਅਨੋਖਾ ਜਨਮ ਦਿਨ ਹੋਊਗਾ ਅਤੇ ਮਨ ਨੂੰ ਤਸੱਲੀ ਦਿੱਤੀ ਆ, ਅਸੀਸਾਂ ਬਹੁਤ ਮਿਲੀਆਂ ਵਾ। ਤੁਸੀਂ ਦੇਖ ਸਕਦੇ ਹੋ ਕਿੰਨੇ ਲੋਕ ਜਿਹੜੇ ਨੇ ਪ੍ਰਸ਼ਾਦਾ ਵੀ ਛਕਦੇ ਨੇ ਇੱਥੇ, ਅਤੇ ਹਰ ਰੋਜ਼ ਜਿਹੜਾ ਕਿ ਲੰਗਰ ਇੱਥੇ ਵਰਤਾਇਆ ਜਾਂਦਾ। ਸਰਦਾਰ ਗੁਰਦਿਆਲ ਸਿੰਘ ਵੱਲੋਂ ਜਿਹੜੀ ਕਿ ਸੇਵਾ ਨਿਭਾਈ ਜਾਂਦੀ ਆ ਅਤੇ ਭਾਈ ਜਗੀਰ ਸਿੰਘ ਜਿਹੜੇ ਕਿ ਇਹ ਸੇਵਾ ਇੱਥੇ ਲੈ ਕੇ ਆਉਂਦੇ ਲੰਗਰ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਕਿਸੇ ਦਾ ਢਿੱਡ ਭਰਨਾ ਸਭ ਤੋਂ ਵੱਡਾ ਪੁੰਨ ਦਾ ਕੰਮ ਹੁੰਦਾ ਅਤੇ ਇਹ ਜਿਹੜੀ ਸੇਵਾ ਭਾਈ ਸਾਹਿਬ ਲੁੱਟ ਰਹੇ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ। ਇਹ ਤਸਵੀਰਾਂ ਨੇ ਗੁਰੂ ਨਾਨਕ ਦੇਵ ਹਸਪਤਾਲ ਦੇ ਬਾਹਰ ਦੀਆਂ ਅਤੇ ਲੰਗਰ ਦੀ ਸੇਵਾ ਜਿਹੜੀ ਵਰਤਾਈ ਜਾ ਰਹੀ ਆ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕੜੀ ਚੌਲ ਪ੍ਰਸ਼ਾਦਾ ਅਤੇ ਲੰਗਰ ਪ੍ਰਸ਼ਾਦਾ ਜਿਹੜਾ ਵਰਤਾਇਆ ਜਾਂਦਾ। ਭਾਈ ਸਾਹਿਬ ਵੱਲੋਂ ਆਪਣੀ ਹੱਥੀਂ ਜਿਹੜਾ ਕਿ ਜਨਮ ਦਿਨ ਦੇ ਮੌਕੇ ਉੱਤੇ ਪ੍ਰਸ਼ਾਦੇ ਵਰਤਾਏ ਜਾ ਰਹੇ ਨੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਲੰਗਰ ਜਿਹੜਾ ਵਰਤਾਇਆ ਜਾ ਰਿਹਾ। ਹੋਰ ਵੀ ਗੱਲਬਾਤ ਕਰਾਂਗੇ ਭਾਈ ਸਾਹਿਬ ਦੇ ਨਾਲ। ਭਾਈ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਅੱਜ ਸੇਵਾ ਲੁੱਟੀ ਜਾ ਰਹੀ ਆ, ਭਾਈ ਸਾਹਿਬ ਦਾ ਜਨਮ ਦਿਨ ਆ, ਕਹਿੰਦੇ ਨਾਲੇ ਪੁੰਨ ਨਾਲੇ ਫਲੀਆਂ, ਸੇਵਾ ਕੀਤੀ ਜਾ ਰਹੀ ਆ, ਕੀ ਕਹਿਣਾ ਚਾਹੋਗੇ?
ਇਹ ਡਾਕਟਰ ਬਲਦੇਵ ਸਿੰਘ, ਇਹ ਬਲਦੇਵ ਸਿੰਘ।
ਬਹੁਤ ਵਧੀਆ ਗੱਲ ਆ ਜੀ, ਕੁਛ ਸੇਵਾ ਕਰ ਰਹੇ ਨੇ ਸਿੰਘ ਆਣ ਕੇ ਇੱਥੇ। ਮਰੀਜ਼ ਜਿਹੜੇ ਨੇ ਕੋਈ ਮਹੀਨਾ ਮਹੀਨਾ, ਡੇਢ ਡੇਢ, ਦੋ ਦੋ ਮਹੀਨੇ ਵਿਚਾਰੇ ਜਿਹੜੇ ਆਰਥੋ ਦੇ ਮਰੀਜ਼ ਨੇ ਉਹ ਰਹਿੰਦੇ ਨੇ ਆਣ ਕੇ। ਬਾਹਰੋਂ ਜਿਹੜਾ ਲੰਗਰ ਆ ਉਹ ਰੋਜ਼ ਨਹੀਂ ਖਾਧਾ ਜਾਂਦਾ, ਇੱਕ ਤਾਂ ਮਹਿੰਗਾ ਬੜਾ, ਪਰ ਇੱਕ ਇਹ ਜਿਹੜਾ ਲੰਗਰ ਘਰ ਤਿਆਰ ਕੀਤਾ ਹੁੰਦਾ ਆ ਇਹ ਮਰੀਜ਼ਾਂ ਵਾਸਤੇ ਸਪੈਸ਼ਲ ਹੁੰਦਾ, ਕੋਈ ਲੂਣ ਕੋਈ ਜ਼ਿਆਦਾ ਜ਼ਿਆਦਾ ਮਿਰਚਾਂ ਲੂਣ ਨਹੀਂ ਪਾਈਆਂ ਜਾਂਦੀਆਂ, ਕੋਈ ਲੰਗਰ ਆਪ ਸਪੈਸ਼ਲ ਤਿਆਰ ਕੀਤਾ ਹੁੰਦਾ ਵਾ ਅਤੇ ਮਰੀਜ਼ਾਂ ਨੂੰ ਬਹੁਤ ਸਹੂਲਤ ਹੈ ਜੀ।
ਕਾਫੀ ਲੰਮੇ ਚ ਕੋਈ ਬੱਤੀ ਤੇਤੀ ਸਾਲ ਤੋਂ ਜਿਹੜਾ ਲੰਗਰ ਹੈ ਚੱਲ ਰਿਹਾ ਜੀ ਇਸੇ ਤਰ੍ਹਾਂ ਹੀ ਨਿਸ਼ਕਾਮ ਸੇਵਾ।
ਤੇ ਲੰਗਰ ਦੇ ਨਾਲ ਅਸੀਂ ਦੇਖਿਆ ਵੀ ਅੱਜ ਸਰਦਾਰ ਗੁਰਦਿਆਲ ਸਿੰਘ, ਜਿੱਥੇ ਕਿ ਅੱਜ ਉਹਨਾਂ ਦਾ ਜਨਮ ਦਿਨ ਆ ਅੱਜ ਉਹਨਾਂ ਦਾ, ਤੇ ਉੱਥੇ ਜਨਮ ਦਿਨ ਇੱਥੇ ਮਨਾਇਆ ਗਿਆ ਇਹਨਾਂ ਲੋਕਾਂ ਦੇ ਨਾਲ, ਇਹਨਾਂ ਪਰਿਵਾਰਾਂ ਦੇ ਨਾਲ, ਤੇ ਨਾਲ ਖੁਦ ਸੇਵਾ ਵੀ ਕੀਤੀ ਜਾ ਰਹੀ ਹੈ, ਪ੍ਰਸ਼ਾਦਾ ਵਟਾਇਆ ਰਿਹਾ। ਦੋਵੇਂ ਜੀ ਜਿਹੜੇ ਕਿ ਸੇਵਾ ਕਰ ਰਹੇ ਨੇ, ਦੋਵਾਂ ਜੀਆਂ ਨੇ ਇੱਥੇ ਅੱਜ ਲੋਕਾਂ ਵਿੱਚ ਖੁਸ਼ੀ ਸਾਂਝੀ ਕੀਤੀ ਹੈ।
ਇੱਕ ਬੜੀ ਚੰਗੀ ਸੋਚ ਹੈ ਜੀ ਇਹਨਾਂ ਦੀ ਇਹ। ਵੇਖੋ, ਆਪਾਂ ਘਰਾਂ 'ਚ ਜਨਮ ਦਿਨ ਜਿਹੜੇ ਸੈਲੀਬ੍ਰੇਟ ਕਰਦੇ ਹਾਂ ਜਾਂ ਹੋਟਲਾਂ 'ਚ ਜਾ ਕਰਦੇ ਹਾਂ, ਪਰ ਇੱਥੇ ਆਣ ਕੇ ਇਹੋ ਜਿਹੀ ਸੰਗਤ ਦੇ ਵਿੱਚ, ਇਹ ਸੰਗਤ ਦੇ ਵਿੱਚ ਰੱਬ ਵਸਦਾ ਹੈ। ਇਹ ਜਿਹੜੀ ਸੰਗਤ ਇੱਥੇ ਆ, ਇੱਥੇ ਆਣ ਕੇ ਜਿਹੜਾ ਜਨਮ ਦਿਨ ਮਨਾਉਣਾ ਇਹਨਾਂ ਨੇ, ਇਹ ਬੜੀ ਵਧੀਆ, ਬੜੀ ਚੰਗੀ ਸੋਚ ਹੈ ਇਹਨਾਂ ਦੀ, ਬਹੁਤ ਉੱਚੀ ਸੋਚ ਹੈ ਇਹਨਾਂ ਦੀ। ਨਾਲ ਸੇਵਾ ਕਰ ਰਹੇ, ਨਾਲ ਆਪਣਾ ਜਨਮ ਦਿਨ ਮਨਾ ਰਹੇ ਆ ਬੱਚਿਆਂ ਦਾ, ਆਪਣਾ ਵੀ। ਬਹੁਤ ਵਧੀਆ ਸੋਚ ਹੈ ਇਹਨਾਂ ਦੀ ਜੀ।
ਸੁਨੇਹਾ ਕੀ ਦੇਣਾ ਚਾਹੋਗੇ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਹਜੇ ਵੀ ਇਸ ਚੀਜ਼ ਤੋਂ ਬਹੁਤ ਦੂਰ ਨੇ, ਹਜੇ ਵੀ ਲੋਕ ਆਪਣੇ ਰਿਸ਼ਤੇਦਾਰਾਂ 'ਚ ਫਸੇ ਨੇ ਵੀ ਲੋਕ ਕੀ ਕਹਿਣਗੇ, ਜੇਕਰ ਉਹ ਵੱਡੇ ਵੱਡੇ ਹੋਟਲ ਨਾ ਕਰ ਲੈਣ, ਵੱਡੇ ਵੱਡੇ ਪੈਲਸ ਨਾ ਕਰ ਲੈਣ ਜਾਂ ਪੈਸੇ ਦੀ ਬਰਬਾਦੀ ਨਾ ਕਰ ਲੈਣ, ਲੋਕਾਂ ਨੂੰ ਉਹਨਾਂ ਚਿਰ ਚੈਨ ਨਹੀਂ ਹੁੰਦਾ, ਲੋਕ ਚਾਹੇ ਕਰਜ਼ੇ ਥੱਲੇ ਡੁੱਬ ਜਾਣ, ਪਰ ਲੋਕ ਕਹਿੰਦੇ ਰਿਸ਼ਤੇਦਾਰ ਕੀ ਕਹਿਣਗੇ ਸਾਡੇ।
ਵੇਖੋ, ਲੋਕਾਂ ਨੂੰ ਆਪਣੀ ਸੋਚ ਬਦਲਣੀ ਚਾਹੀਦੀ ਹੈ ਜੀ। ਪੈਸੇ ਦੀ ਬਰਬਾਦੀ ਆ, ਆਪਾਂ ਚੰਗੇ ਚੰਗੇ ਹੋਟਲਾਂ ਜਾ ਕੇ ਜਿਹੜਾ ਜਨਮ ਦਿਨ ਸੈਲੀਬ੍ਰੇਟ ਕਰਦੇ ਹਾਂ, ਪੈਸੇ ਦੀ ਬਰਬਾਦੀ ਆ। ਮੈਂ ਨਾ ਵੀ ਐਸ ਇੱਥੇ ਕੋਈ ਵੱਖਰਾ ਹੀ ਸਕੂਨ ਮਿਲਦਾ ਜੇ ਇੱਥੇ ਆਣ ਕੇ ਉਹ ਮਨਾਉਣਗੇ, ਸੇਵਾ ਕਰਨਗੇ ਇਸ ਸੰਗਤ ਦੇ ਵਿੱਚ, ਮਰੀਜ਼ਾਂ ਦੇ ਵਿੱਚ, ਇੱਕ ਇਹਨਾਂ ਦੀਆਂ ਅਸੀਸਾਂ ਮਿਲਣਗੀਆਂ। ਵੇਖੋ, ਇੱਕ ਬਹੁਤ ਵੱਡੀ ਸੇਵਾ ਵੀ ਪਰਮਾਤਮਾ ਦੀ ਕਿਰਪਾ ਹੋਊਗੀ ਇਹਨਾਂ ਦੇ ਉੱਤੇ, ਜੋ ਬਖਸ਼ਿਸ਼ ਹੋਏਗੀ ਇਹਨਾਂ ਦੇ ਇੱਕ ਪਰਮਾਤਮਾ ਦੀ, ਇੱਥੇ ਆਣ ਕੇ ਸੈਲੀਬ੍ਰੇਟ ਕਰਨਗੇ ਤੇ ਇੱਕ ਬਹੁਤ ਵੱਡਾ ਇਹਨਾਂ ਨੂੰ ਫਲ ਮਿਲੇਗਾ ਇਸ ਸੇਵਾ ਦਾ ਜੀ। ਬਹੁਤ ਵਧੀਆ ਇਹ ਉਪਰਾਲਾ ਹੋਏਗਾ ਜੇ ਇੱਥੇ ਆਣ ਕੇ ਇਹਨਾਂ ਦੇ ਵਿੱਚ ਸੈਲੀਬ੍ਰੇਟ ਕਰਨਗੇ ਜਿਹੜੇ ਵਿਚਾਰੇ ਮਰੀਜ਼ ਇੱਥੇ ਆ ਬੈਠੇ ਨੇ। ਇੱਕ ਬਹੁਤ ਵੱਡਾ ਉਪਰਾਲਾ ਹੋਏਗਾ ਜੇ ਇੱਥੇ ਆਣ ਕੇ ਇੱਕ ਚੰਗਾ ਸੁਨੇਹਾ ਦੇਣਗੇ, ਜੇ ਇੱਥੇ ਆਣ ਕੇ ਜਨਮ ਦਿਨ ਮਨਾਉਣਗੇ ਤੇ। ਹਾਂ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਭੈਣ ਜੀ ਵੀ ਆਪਣੇ ਹੱਥੀਂ ਸੇਵਾ ਕਰ ਰਹੇ ਨੇ ਤੇ ਬੜਾ ਮਨ ਨੂੰ ਸਕੂਨ ਮਿਲਦਾ ਵਾ ਜਦੋਂ ਕਿਸੇ ਭੁੱਖੇ ਦੇ ਪ੍ਰਸ਼ਾਦਾ ਜਿਹੜਾ ਦੇਣਾ, ਕਿਸੇ ਦਾ ਢਿੱਡ ਭਰਨਾ ਸਭ ਤੋਂ ਵੱਡਾ ਜਿਹੜਾ ਪੁੰਨ ਦਾ ਕੰਮ ਹੁੰਦਾ ਵਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਤਸਵੀਰਾਂ ਨੇ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਦੀਆਂ, ਜਿੱਥੇ ਕਿ ਖਿਚੜੀ ਦਾ ਲੰਗਰ ਵੀ ਲੱਗ ਰਿਹਾ ਅਤੇ ਮਰੀਜ਼ਾਂ ਨੂੰ ਜਿਹੜੇ ਰਿਸ਼ਤੇਦਾਰ ਨੇ, ਜਿਹੜੇ ਮਰੀਜ਼ ਨੇ, ਉਹਨਾਂ ਵਾਸਤੇ ਕੜ੍ਹੀ ਜਿਹੜੀ ਸਪੈਸ਼ਲ ਹੈਗਾ ਜੀ ਤਿਆਰ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਇਹ ਲੰਗਰ ਪਿਛਲੇ ਕਈ ਸਾਲਾਂ ਤੋਂ ਜਿਹੜਾ ਲੰਗਰ ਦੀ ਪ੍ਰਥਾ ਚੱਲਦੀ ਆ ਰਹੀ ਆ ਤੇ ਅੱਜ ਵੀ ਬਰਕਰਾਰ ਆ। ਸੇਵਾ ਜਿਹੜੀ ਆ ਬੜੀ ਭਾਵਨਾ ਦੇ ਨਾਲ ਕੀਤੀ ਜਾਂਦੀ ਆ ਤੇ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਤਸਵੀਰਾਂ ਨੇ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਦੀਆਂ। ਬੜੀ ਰੀਝ ਦੇ ਨਾਲ ਲੰਗਰ ਤਿਆਰ ਕੀਤਾ ਜਾਂਦਾ, ਸਤਿਨਾਮ ਵਾਹਿਗੁਰੂ ਦਾ ਜਾਪ ਕੀਤਾ ਜਾਂਦਾ ਤੇ ਬੜੀ ਵੱਡੀ ਤਾਦਾਦ ਵਿੱਚ ਜਿਹੜੇ ਲੋਕ ਨੇ ਇੱਥੋਂ ਪ੍ਰਸ਼ਾਦਾ ਛਕਦੇ ਨੇ। ਪਿਛਲੇ ਕਈ ਸਾਲ ਤੋਂ ਜਿਹੜਾ ਕਿ ਲੰਗਰ ਤਿਆਰ ਹੁੰਦਾ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ। ਬੜੀ ਮਨ ਨੂੰ ਸਕੂਨ ਬਹੁਤ ਮਿਲਦਾ ਇਸ ਚੀਜ਼ ਨੂੰ ਲੈ ਕੇ ਜਿਹੜੇ ਲੋਕ ਇੱਥੇ ਪ੍ਰਸ਼ਾਦਾ ਛਕਦੇ ਨੇ, ਕਿਉਂਕਿ ਜਿੱਥੇ ਹਸਪਤਾਲਾਂ ਵਿੱਚ ਦਵਾਈਆਂ ਮਹਿੰਗੀਆਂ ਹੁੰਦੀਆਂ ਨੇ, ਇਲਾਜ ਮਹਿੰਗਾ ਹੁੰਦਾ ਹੈ, ਉੱਥੇ ਰੋਟੀ ਜਿਹੜੀ ਆ ਉਹ ਵੀ ਜੇਕਰ ਉਹਨਾਂ ਨੂੰ ਮਹਿੰਗੀ ਮਿਲ ਜੇ ਤਾਂ ਉਹ ਪਰਿਵਾਰ ਦਾ ਕੀ ਹਾਲਾਤ ਹੋਣਗੇ। ਪਰ ਇੱਥੇ ਪ੍ਰਸ਼ਾਦਾ ਜਿਹੜਾ ਬਿਲਕੁਲ ਫ੍ਰੀ ਮਿਲਦਾ, ਬਾਬਾ ਜੀ ਵੱਲੋਂ ਕਈ ਸਾਲ ਤੋਂ ਲੰਗਰ ਜਿਹੜਾ ਚਲਾਇਆ ਜਾਂਦਾ ਵਾ। ਮਨ ਨੂੰ ਬਹੁਤ ਤਸੱਲੀ ਮਿਲਦੀ ਆ ਅਤੇ ਮਨ ਨੂੰ ਬਹੁਤ ਖੁਸ਼ੀ ਹੁੰਦੀ ਆ ਇਸ ਚੀਜ਼ ਨੂੰ ਲੈ ਕੇ।
ਅ, ਭਾਈ ਸਾਹਿਬ, ਹੋਰ ਕਿੰਨੇ ਚਿਰ ਤੋਂ ਅ, ਜਿਹੜਾ ਇਸ ਤਰ੍ਹਾਂ ਦੀ ਗੱਲ ਕਰੀਏ ਜਨਮ ਦਿਨ ਦੀ, ਕਿੰਨਵਾਂ ਜਿਹੜੇ ਤੁਸੀਂ ਅੱਜ ਤੁਹਾਡੇ ਵੱਲੋਂ ਇਹ ਮਨਾਇਆ ਗਿਆ, ਹੋਰ ਵੀ ਜਨਮ ਦਿਨ ਇਸੇ ਤਰ੍ਹਾਂ ਮਨਾਏ ਜਾਂਦੇ ਨੇ?
ਨਹੀਂ, ਸਾਡੇ ਹੋਰ ਮੇਰੇ ਮੇਰੇ ਹੋਰ ਬੜੇ ਸੱਜਣ ਬੇਲੀ ਨੇ ਜਿਹਨੇ ਮਨਾਉਂਦੇ ਇੱਥੇ ਨੇ, ਆਪਣੀ ਮੈਰਿਜ ਵੀ ਇੱਥੇ ਮਨਾਉਂਦੇ ਆ। ਉਹ ਹਰ ਟਾਈਮ ਤੇ ਉਹਨਾਂ ਟਾਈਮ ਹਫ਼ਤਾ ਪਹਿਲਾਂ ਦੱਸਣਾ ਮੈਨੂੰ ਵੀ ਸਾਡੇ ਫਲਾਣੇ ਦੇ ਮੈਰਿਜ ਆ, ਸਾਡੀ ਆ ਬਰਥ ਆ, ਜਾਂ ਇੱਦਾਂ ਕਿ ਬੱਚੇ ਆ ਬਰਥ, ਉਹ ਆਪਣੇ ਆਪ ਆ ਕੇ ਦੱਸਦੇ, ਫਿਰ ਆਪਾਂ ਉਹ ਅਰੇਂਜਮੈਂਟ ਕਰ ਦਿੰਦੇ, ਉਹਨਾਂ ਬੁਲਾ ਕੇ ਉਹਨਾਂ ਦਾ ਕੰਮ ਕਰ ਲਈਦਾ।
ਵਾਹ ਜੀ ਵਾਹ। ਮਤਲਬ ਕਹਿ ਸਕਦੇ ਵੀ ਕੋਈ ਵੀ ਜਨਮ, ਕੋਈ ਵੀ ਚਾਹੇ ਮੈਰਿਜ ਐਨੀਵਰਸਰੀ ਆ, ਚਾਹੇ ਬੱਚੇ ਦਾ ਜਨਮ ਦਿਨ ਆ, ਕੋਈ ਵੀ ਪ੍ਰੋਗਰਾਮ ਹੁੰਦਾ ਖੁਸ਼ੀ ਦਾ, ਉਹ ਸਾਰਾ ਇਹਨਾਂ ਨਾਲ ਸਾਂਝਾ ਕਰਦੇ ਪਰਿਵਾਰਾਂ ਨਾਲ।
ਅਟੈਚ ਨਹੀਂ ਹੁੰਦਾ ਕੋਈ ਪ੍ਰੋਬਲਮ, ਜਿੰਨਾ ਵੀ ਕਰਦੇ ਸਾਰੇ ਇੱਥੇ ਸਾਂਝਾ ਕਰਾਈਦਾ ਹੁੰਦਾ। ਈਵਨ ਇਸ ਕਿ ਬਜ਼ੁਰਗਾਂ ਦਾ ਭੋਗ ਹੋਵੇ ਨਾ, ਉਹਦਾ ਖਾਣਾ ਵੀ ਇੱਥੇ ਤਿਆਰ ਕਰ ਦਈਦਾ।
ਵਾਹ ਜੀ ਵਾਹ।
ਮਤਲਬ ਪੂਰੀ ਫੈਮਿਲੀ ਦਾ ਜੋ ਵੀ ਖੁਸ਼ੀਆਂ ਗਮੀਆਂ ਸਾਰੀਆਂ ਇੱਥੇ ਰੱਖੀਆਂ ਆਪਾਂ।
ਠੀਕ ਹੈ, ਠੀਕ।
ਮੇਰੇ ਜੀ ਬਹੁਤ ਵਧੀਆ ਮੇਰੀ ਫੈਮਿਲੀ ਰਲੀ ਹੈ, ਗੁਰੂ ਸਾਹਿਬ ਨੇ ਫੈਮਿਲੀ ਮਿਲਾਈ ਹੈ, ਜਿੰਨਾ ਕਦੀ ਨਾ ਨਹੀਂ ਕੀਤੀ। ਪੂਰਾ ਸਹਿਯੋਗ ਹੈ, ਆਪਾਂ ਘਰ ਘਰ ਜਾ ਕੇ ਮੰਗਿਆ ਨਹੀਂ। ਮੇਰੇ ਸੱਜਣਾ ਬੇਲੀਆਂ ਨੇ ਆਪਣੇ ਆਪ ਨੂੰ ਅੱਜ ਨੇ ਸਾਰੀ ਚੱਲਣ ਡਈ ਹੈ ਤੇ ਆਪਾਂ ਕੀ ਕਰਨਾ, ਆਪਾਂ ਦੇ ਵਿੱਚ ਸੇਵਾਦਾਰੀ ਹੈ ਨਾ। ਗੁਰੂ ਸਾਹਿਬ ਆਪੇ ਦਿੰਦਾ, ਆਪੇ ਲੈਂਦਾ। ਗੁਰੂ ਇਹਨਾਂ ਵਸਿਆ ਦੇ ਦਿੱਤਾ, ਗੁਰੂ ਨਾਲ ਵਸਿਆ ਖਾ ਲਿਆ।
ਬਾਬਾ ਜੀ ਨੇ ਲੰਗਰ ਸ਼ੁਰੂ ਕੀਤਾ ਸੀ ਬਾਬੇ ਨਾਨਕ ਨੇ ਵੀਹਾਂ ਰੁਪਿਆਂ ਦਾ, ਅੱਜ ਵੀ ਪ੍ਰਥਾ ਚੱਲ ਰਹੀ ਹੈ ਲੰਗਰ, ਤੇ ਕਹਿੰਦੇ ਗੁਰੂ ਰਾਮਦਾਸ ਦੀ ਨਗਰੀ ਉੱਤੇ ਕੋਈ ਵੀ ਭੁੱਖਾ ਨਹੀਂ ਸੌਂਦਾ, ਹਰ ਕੋਈ ਢਿੱਡ ਭਰ ਕੇ ਸੌਂਦਾ।
ਇਹ ਇੱਕ ਸੌ ਇੱਕ ਪਾਸੇ ਸਹੀ ਆ, ਜਿਹੜਾ ਵੀਹਾਂ ਰੁਪਈਆ ਲੰਗਰ ਹੈ ਨਾ, ਇਹ ਵੀ ਵੀਹਾਂ ਰੁਪਈਆਂ ਨਾਲੋਂ ਘੱਟ ਨਹੀਂ ਹੈ ਕਿ ਆਪਾਂ ਮੰਗੇ ਨਹੀਂ, ਲੈ ਨਹੀਂ ਜਾਂਦੇ ਕਦੇ, ਉਹੀ ਨਹੀਂ ਵੀਹ ਮੁੱਕਣੇ ਸਾਡੇ ਕੋਲ। ਆਪਣੇ ਆਪ ਤੁਰੇ ਆਉਂਦੇ ਆ, ਆਪਣੇ ਆਪ ਤੁਰੇ ਆਉਂਦੇ ਆ ਵੀ ਕਿਹੋ ਜਾ ਕੇ ਨਹੀਂ ਕਹਿੰਦੇ ਲਓ ਲੰਗਰ ਦੀ ਸੇਵਾ ਦਿਓ, ਮੈਂ ਆਹ ਕੰਮ ਕਰਦਾ ਜਾਂ ਦਵਾਈਆਂ ਦੀ ਸੇਵਾ ਕਰਦਾ ਜਾਂ ਮੈਂ ਮਰੀਜ਼ ਦੀ ਸੇਵਾ ਕਰਦਾ, ਕਦੀ ਲੋੜ ਨਹੀਂ ਵੀ ਕਹਿਣ ਦੀ। ਆਪਣੇ ਆਪ ਹੀ ਗੁਰੂ ਸਾਹਿਬ ਦੇਈ ਜਾਂਦੇ ਆ। ਨਾ ਮੈਂ ਅਕਾਊਂਟ ਖਿਲਾਰਿਆ, ਨਾ ਮੈਂ ਕੋਈ ਪਰਚੀ ਕੱਟਦਾ, ਨਾ ਮੈਂ ਕੋਈ ਗੋਲ ਖਿਲਾਈ ਆ। ਸੱਜਣ ਇਹੋ ਮੇਰੀ ਸੇਫਟੀਆਂ ਨੇ ਜਿਨ੍ਹਾਂ 'ਚ ਭਾਈ ਦੇ ਕਾਰਡ ਪਏ ਦੇ ਪੈਸੇ ਕੱਢ ਲਈਦੇ। ਇਹ
ਇਸ ਤਰ੍ਹਾਂ ਕਹਿੰਦੇ ਸਾਡੀਆਂ ਐਫਡੀਆਂ ਹੈ, ਕਹਿੰਦੇ ਸਾਡੀ ਏਟੀਐਮ ਆ, ਇਹਦੇ ਵਿੱਚ ਕਿੰਨੀ ਕੁ ਸੱਚਾਈ ਆ?
ਇਹ ਨਹੀਂ, ਸੱਚਾਈ ਹੈ। ਗੁਰੂ ਰਾਮਦਾਸ ਪਾਤਸ਼ਾਹ ਜਿੱਥੇ ਵੀ ਮਿਹਰ ਕਰਦਾ ਉਹ ਸੇਵਾ ਕਰ ਸਕਦਾ ਜੀ। ਉਹ ਕਿਰਪਾ ਕਰਦੇ ਆ, ਸਮੱਤ ਬਖਸ਼ਦੇ ਆ, ਕਰਮ ਸਾਡੇ ਚੰਗੇ ਹੁੰਦੇ ਆ। ਦਿੱਤਾ ਤੇ ਪਰਮਾਤਮਾ ਦਾ ਹੀ ਹੈ, ਉਹਦਾ ਦਿੱਤਾ ਸਾਡੇ ਕੋਲ, ਉਹਦਾ ਸ਼ੁਕਰ ਹੈ ਗੁਰੂ ਰਾਮਦਾਸ ਪਾਤਸ਼ਾਹ ਕਿ ਉਹਨੇ ਸਾਨੂੰ ਇਸ ਕਰਤਾ ਸਾਨੂੰ ਬਣਾਇਆ।
ਬੱਚੇ ਤੁਹਾਡੇ ਫਿਰ ਅ, ਕਿੱਥੇ ਵਿਦੇਸ਼ 'ਚ ਨੇ ਜਾਂ ਬੱਚੇ ਇੱਥੇ ਆ?
ਨਹੀਂ, ਮੇਰੀ ਬੇਟੀ ਆ, ਉਹ ਇੱਥੇ ਹੀ ਹੈ ਜੀ। ਹਾਂਜੀ।
ਪਿਛਲੇ ਮਹੀਨੇ ਆਏ ਸੀ ਇੱਥੇ।
ਤੇ ਬੱਚਿਆਂ ਨੂੰ ਫਿਰ ਦੇਖ ਜਦੋਂ ਇਸ ਤਰ੍ਹਾਂ ਪਤਾ ਲੱਗਾ ਵੀ ਪਾਪਾ ਦਾ ਅੱਜ ਬਰਥਡੇ ਆ, ਉਹਨਾਂ ਨੇ ਕਿਹਾ ਨਹੀਂ ਵੀ ਪਾਪਾ ਕਿਤੇ ਵੱਡੇ ਹੋਟਲ ਰੈਸਟੋਰੈਂਟ ਕਰਨਾ ਜਾਂ ਉੱਥੇ ਪਾਰਟੀ ਕਰਨੀ ਕਿਤੇ?
ਹਾਂ, ਨਹੀਂ, ਉਹ ਬੇਟੀ ਦੇ ਬੇਟਾ ਹੋਇਆ ਹੋਇਆ, ਉਹ ਬੇ ਛੋਟਾ, ਗਰਮੀ ਕਰਕੇ ਫਿਰ ਨਹੀਂ ਇੱਧਰ ਆ ਸਕੇ। ਉੱਦਾਂ ਉਹ ਇੱਕ ਦੋ ਵਾਰੀ ਇੱਥੇ ਆ ਕੇ ਉਹਨਾਂ ਨੇ ਸੇਵਾ ਕੀਤੀ ਹੈ। ਹਾਂ।
ਕਹਿੰਦੇ ਸੇਵਾ ਵੀ ਅ, ਬੜੇ ਭਾਗਾਂ ਵਾਲੇ ਜੀ ਹੁੰਦੇ, ਕਰਮਾਂ ਵਾਲੇ ਜੀ, ਉਹਨਾਂ ਨੂੰ ਸੇਵਾ ਮਿਲਦੀ ਹੈ, ਹਰ ਕਿਸੇ ਦੇ ਵੱਲ ਵੱਸ ਦਾ ਰੋਗ ਨਹੀਂ ਸੇਵਾ ਕਰਨਾ।
ਨਹੀਂ, ਇਹ ਗੁਰੂ ਦੀ ਕਿਰਪਾ ਤੋਂ ਬਗੈਰ ਨਹੀਂ ਨਹੀਂ ਹੋ ਸਕਦਾ।
ਮੈਂ ਕਹਿ ਸਕਦਾ ਵੀ ਗੁਰੂ ਦੀ ਤੁਹਾਡੇ ਤੇ ਬਹੁਤ ਕਿਰਪਾ ਵਾ।
ਬਹੁਤ ਕਿਰਪਾ, ਬਹੁਤ ਬਹੁਤ ਧੰਨਵਾਦ ਆ। ਅਸੀਂ ਤਾਂ ਨਾ ਸ਼ੁਕਰੇ ਹੋ ਜਾਂਦੇ, ਜਿੰਨੀਆਂ ਉਹ ਮਾਲਕ ਦੀਆਂ ਬਖਸ਼ਿਸ਼ਾਂ ਨੇ, ਅਸੀਂ ਫੇਰ ਵੀ ਨਾ ਸ਼ੁਕਰੇ ਹੋ ਜਾਂਦੇ, ਉਹਨਾਂ ਸ਼ੁਕਰ ਸਾਡੇ ਕੋਲ ਅਦਾ ਨਹੀਂ ਕੀਤਾ ਜਾਂਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ, ਤੁਹਾਨੂੰ ਤਸਵੀਰਾਂ ਵਿਖਾਈਆਂ ਨੇ ਅੰਮ੍ਰਿਤਸਰ ਦੀਆਂ ਅੱਜ, ਜਿਹੜਾ ਕਿ ਜਨਮ ਦਿਨ ਮਨਾਇਆ ਗਿਆ ਵਾ। ਤੁਸੀਂ ਦੇਖ ਸਕਦੇ ਹੋ ਵੀ ਵੱਡੇ ਵੱਡੇ ਹੋਟਲ ਨਹੀਂ ਕੀਤੇ, ਰੈਸਟੋਰੈਂਟ ਨਹੀਂ ਕੀਤੇ, ਸਿਰਫ ਗੁਰੂ ਨਾਨਕ ਦੇਵ ਹਸਪਤਾਲ, ਜਿੱਥੇ ਤੁਸੀਂ ਦੇਖ ਸਕਦੇ ਹੋ ਵੀ ਲੋਕ ਜ਼ਿਆਦਾਤਰ ਇੱਥੇ ਮਰੀਜ਼ ਲੋਕਾਂ ਦੇ ਦਾਖਲ ਹੁੰਦੇ ਨੇ ਤੇ ਲੋਕ ਮੈਂ ਖਿਆਲ ਆਪਣੀ ਖੁਸ਼ੀਆਂ ਵੀ ਸਾਂਝੀਆਂ ਕਰਨ ਤੋਂ ਇੱਥੇ ਜਿਹੜੇ ਲੋਕ ਡਰਦੇ ਨੇ ਵੀ ਪਤਾ ਨਹੀਂ ਕੀ ਹੋਊਗਾ, ਪਰ ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜੀ ਭੈਣ ਅੱਜ ਆਪਣੇ ਪਤੀ ਦੇ ਜਨਮ ਦਿਨ ਉੱਤੇ ਅੱਜ ਇੱਥੇ ਲੰਗਰ ਵਰਤਾ ਰਹੀ ਆ ਕੜੀ। ਬੜਾ ਮਨ ਨੂੰ ਸਕੂਨ ਮਿਲਦਾ। ਭੈਣ ਦਾ ਕਹਿਣਾ, ਅਜਿਹੀ ਸੇਵਾ ਪਰਮਾਤਮਾ ਕਰਮਾਂ ਭਾਗਾਂ ਨਾਲ ਮਿਲਦੀ ਆ, ਹਰ ਕਿਸੇ ਦੇ ਕਰਮਾਂ 'ਚ ਸੇਵਾ ਨਹੀਂ ਹੁੰਦੀ। ਤੇ ਤੁਸੀਂ ਦੇਖ ਸਕਦੇ ਹੋ ਦੋਵਾਂ ਜੀਆਂ ਨੇ ਅੱਜ ਕਹਿ ਲਓ ਵੀ ਅੱਜ ਖੁਸ਼ੀਆਂ ਲੁੱਟ ਰਹੇ ਨੇ ਦੋਵਾਂ ਹੱਥਾਂ ਨਾਲ। ਪਰਮਾਤਮਾ ਦੀ ਬਹੁਤ ਅਪਾਰ ਕਿਰਪਾ ਇਹਨਾਂ ਤੇ। ਇਹਨੇ ਜੀ ਜਿਹੜੇ ਅੱਜ ਪ੍ਰਸ਼ਾਦਾ ਛਕਣਗੇ ਤੇ ਨਾਲੇ ਸੀਸਾਂ ਦੇਣਗੇ ਇਹਨਾਂ ਨੂੰ, ਬੜਾ ਮਨ ਨੂੰ ਖੁਸ਼ੀ ਇਹ ਮਿਲਦੀ। ਹਰ ਕੋਈ ਪਰਿਵਾਰਾਂ ਨੂੰ, ਹਰ ਕਿਸੇ ਨੂੰ ਇਸ ਤਰ੍ਹਾਂ ਦੀਆਂ ਸੀਸਾਂ ਨਹੀਂ ਮਿਲਦੀਆਂ, ਪਰ ਇਹ ਜਿਹੜੀਆਂ ਪਰਮਾਤਮਾ ਦੀ ਅਪਾਰ ਕਿਰਪਾ ਨਾਲ ਹੋਈ ਆ। ਗੁਰੂ ਨਾਨਕ ਦੇਵ ਹਸਪਤਾਲ ਦੀਆਂ ਤੁਹਾਨੂੰ ਤਸਵੀਰਾਂ ਵਿਖਾਈਆਂ ਨੇ, ਜਿੱਥੇ ਕਿ ਲੋਕ ਇਸ ਟਾਈਮ ਪ੍ਰਸ਼ਾਦਾ ਛਕਣ ਵਾਸਤੇ ਆਏ ਨੇ। ਸਰਦਾਰ ਗੁਰਦਿਆਲ ਸਿੰਘ, ਉਹਨਾਂ ਦਾ ਜਨਮ ਦਿਨ ਸੀ ਅਤੇ ਉਹਨਾਂ ਵੱਲੋਂ ਹੀ ਜਿਹੜਾ ਕਿ ਲੰਗਰ ਵਰਤਾਇਆ ਗਿਆ। ਬਿਲਕੁਲ ਤੁਹਾਨੂੰ ਤਸਵੀਰਾਂ ਵਿਖਾਵਾਂਗੇ। ਗੋਬਿੰਦ ਨਿਸ਼ਕਾਮ ਸੇਵਾ ਸੁਸਾਇਟੀ ਵਿਸ਼ੇਸ਼ ਅੰਮ੍ਰਿਤਸਰ, ਲੋੜਵੰਦ ਮਰੀਜ਼ਾਂ ਲਈ ਮਲਮ ਪੱਟੀ, ਦਵਾਈਆਂ, ਕੱਪੜਿਆਂ ਦੀ ਸੇਵਾ। ਰੋਜ਼ਾਨਾ ਸਵੇਰੇ ਸੱਤ ਤੋਂ ਨੌ ਵਜੇ ਤੱਕ ਚੌਕ ਘੰਟਾ ਘਰ ਸ਼੍ਰੀ ਦਰਬਾਰ ਸਾਹਿਬ ਅਤੇ ਅੰਮ੍ਰਿਤਸਰ ਸ਼੍ਰੀ ਗੁਰੂ ਨਾਨਕ ਦੇਵ ਹਸਪਤਾਲ ਵਿਖੇ ਦਾਖਲ ਹੋਣ ਵਾਲੇ ਗਰੀਬ ਮਰੀਜ਼ਾਂ ਦੀ ਸੇਵਾ, ਦਵਾ ਦਾਰੂ, ਲੰਗਰ, ਕੱਪੜਿਆਂ ਦੀ ਸੇਵਾ ਅਤੇ ਗੋਬਿੰਦ ਨਿਸ਼ਕਾਮ ਸੇਵਾ ਸੁਸਾਇਟੀ ਅੰਮ੍ਰਿਤਸਰ, ਸਰਦਾਰ ਜਗਬੀਰ ਸਿੰਘ ਸੁੱਖ ਜਿਹੜੇ ਕਿ ਮੁੱਖ ਸੇਵਾਦਾਰ ਨੇ। ਅਤੇ ਇਹਨਾਂ ਵੱਲੋਂ ਕਿਹਾ ਗਿਆ ਵੀ ਅੱਜ ਤੱਕ ਕਦੀ ਕਿਸੇ ਅਗਾੜੀ ਹੱਥ ਨਹੀਂ ਅੱਡਿਆ ਏ, ਅੱਜ ਕੱਲ੍ਹ ਕਿਸੇ ਅਗਾੜੀ ਅਰਜ਼ ਨਹੀਂ ਕੀਤੀ। ਬਾਬੇ ਦਾ ਲੰਗਰ ਆ, ਆਪੇ ਚਲਾਈ ਜਾਂਦਾ, ਪਤਾ ਨਹੀਂ ਕਿੱਥੋਂ ਕਿਰਪਾ ਕਰੀ ਜਾਂਦਾ, ਕਿੱਥੋਂ ਭੰਡਾਰ ਭਰੀ ਜਾਂਦਾ। ਕਹਿੰਦੇ ਕਦੇ ਇੰਨੀ ਕੁ ਮਾਰੀ ਕਿਰਪਾ ਵਾ, ਕਦੀ ਕਿਸੇ ਅਗਾੜੀ ਹੱਥ ਅੱਡਣ ਦੀ ਲੋੜ ਨਹੀਂ ਪੈਂਦੀ। ਅਸੀਂ ਵੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਇਸੇ ਤਰ੍ਹਾਂ ਜਿਹੜੇ ਤੁਹਾਡੇ ਲੰਗਰ ਭੰਡਾਰੇ ਨੇ ਇਸੇ ਤਰ੍ਹਾਂ ਚੱਲਦੇ ਰਹਿਣ ਅਤੇ ਗਰੀਬ ਦਾ ਜਿਹੜੇ ਮੂੰਹ ਵਿੱਚ ਲੰਗਰ ਜਿਹੜਾ ਪੈਂਦਾ ਰਹੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।